ਪੰਜਾਬ ਭਰ ਦੇ ਵਿੱਚ ਪੀਸੀਐਮਐਸ ਐਸੋਸੀਏਸ਼ਨ ਦੇ ਸੱਦੇ ਉੱਪਰ ਡਾਕਟਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਤਿੰਨ ਦਿਨਾਂ ਦੇ ਲਈ, ਤਿੰਨ ਘੰਟੇ ਦੇ ਲਈ ਹਸਪਤਾਲਾਂ ਦੀਆਂ ਓਪੀਡੀ ਸੇਵਾਵਾਂ ਬੰਦ ਰੱਖ ਕੇ ਹੜਤਾਲ ਕੀਤੀ ਗਈ ਸੀ। ਪਰ ਡਾਕਟਰ ਐਸੋਸੀਏਸ਼ਨ ਦੇ ਵੱਲੋਂ ਸਰਕਾਰ ਦੇ ਨਾਲ ਜਿਹੜੀ ਬੈਠਕ ਹੋਈ ਹੈ, ਉਸ ਮੀਟਿੰਗ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮੰਗਾਂ ਤੇ ਗੌਰ ਤਾਂ ਕੀਤਾ ਗਿਆ, ਪਰ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਵੀਰਵਾਰ ਤੋਂ ਅਣਮਿੱਥੇ ਸਮੇਂ ਦੇ ਲਈ ਓਪੀਡੀ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਸਿਰਫ ਐਮਰਜੈਂਸੀ ਸੇਵਾਵਾਂ, ਜੱਚਾ ਬੱਚਾ ਤੇ ਕੋਈ ਮੇਜਰ ਸਰਜਰੀ, ਇਸ ਦੇ ਨਾਲ ਹੀ ਜਿਹੜੇ ਕੰਮ ਨੇ ਉਹ ਚੱਲਣਗੇ। ਬਾਕੀ ਸਾਰੀਆਂ ਜਿਹੜੀਆਂ ਓਪੀਡੀ ਸੇਵਾਵਾਂ ਨੇ ਉਹ ਠੱਪ ਕਰ ਦਿੱਤੀਆਂ ਗਈਆਂ ਨੇ। ਤਸਵੀਰਾਂ ਲੁਧਿਆਣਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਓਪੀਡੀ ਦੇ ਵਿੱਚ ਇਲਾਜ ਕਰਵਾਉਣ ਆਏ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਇੱਥੇ ਹੜਤਾਲ ਹੈ ਤੇ ਉਹ ਕਾਫੀ ਦੂਰੋਂ ਪਹੁੰਚਦੇ ਨੇ। ਦੂਜੇ ਪਾਸੇ ਡਾਕਟਰਾਂ ਦੀ ਯੂਨੀਅਨ ਦੇ ਵੱਲੋਂ ਜੱਚਾ ਬੱਚਾ ਹਸਪਤਾਲ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਦ ਤੱਕ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਹੜਤਾਲ ਵੀ ਜਾਰੀ ਰਹੇਗੀ। ਤੇ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਦੀ ਸੁਰੱਖਿਆ ਤਾਂ ਰੱਬ ਆਸਰੇ ਹੀ ਹੈ ਤੇ ਖਾਲੀ ਪਈਆਂ ਅਸਾਮੀਆਂ ਨਹੀਂ ਭਰੀਆਂ ਜਾ ਰਹੀਆਂ ਤੇ ਪੱਕੀਆਂ ਭਰਤੀਆਂ ਦੀ ਉਹ ਮੰਗ ਕਰਦੇ ਨੇ। ਸਰਕਾਰੀ ਡਾਕਟਰਾਂ ਦੀ ਬਹਾਲੀ ਤੇ ਤਰੱਕੀ ਦੀ ਉਹ ਮੰਗ ਕਰਦੇ ਨੇ। ਇਸੇ ਮੰਗ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਜਿਹੜੇ ਨੇ ਉਹ ਜਾਰੀ ਰੱਖੇ ਜਾਣਗੇ।
ਦਵਾਈ ਉਹ ਲੈਣ ਵਾਸਤੇ ਆਏ ਸੀਗੇ ਐਲਰਜੀ ਦੀ।
ਕੀ ਕੀ ਕਹਿੰਦੇ ਡਾਕਟਰ ਫਿਰ ਹੁਣ?
ਡਾਕਟਰ ਹੈ ਨਹੀਂ ਜੀ, ਹੜਤਾਲ ਤੇ ਨੇ,
ਡਾਕਟਰ ਕਹਿੰਦੇ ਵੀ ਅੱਜ ਛੁੱਟੀ ਹੈ,
ਹੈਂ?
ਹੜਤਾਲ ਤੇ ਨੇ।
ਹੜਤਾਲ 'ਤੇ ਨੇ ਅੱਜ। ਦੋ ਮਹੀਨੇ ਹੋ ਗਏ ਸਾਨੂੰ, ਫਰਕ ਆ ਸਾਨੂੰ ਦਵਾਈ ਤੋਂ, ਕੋਈ ਇਹ ਨਹੀਂ ਗੱਲ ਹੈਗੀ।
ਦੋ ਮਹੀਨੇ ਹੋ ਗਏ। ਆਪਾਂ ਹੀ ਸਾਹਨੇਵਾਲ ਕੋਲੋਂ
ਅਸੀਂ
ਹੈਂ?
ਬੀਜੇ ਤੋਂ ਆਏ ਆ ਜੀ।
ਅੱਛਾ, ਨਹੀਂ, ਕੀ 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 ਕਹਿਣਾ ਚਾਹੁੰਦੇ, ਜਿਵੇਂ ਹੜਤਾਲ ਹੋ ਗਈ, ਦਿੱਕਤ ਨਹੀਂ ਆਉਂਦੀ ਹੈ ਪੇਸ਼ੈਂਟ ਨੂੰ?
ਸਾਹਨੇਵਾਲ।
ਦਿੱਕਤ ਤਾਂ ਹੁਣ ਆਉਂਦੀ ਹੈ ਵੀਰ ਜੀ, ਹੁਣ ਕੀ ਕਰ ਸਕਦੇ ਹਾਂ ਆਪਾਂ, ਕੀ ਕਹਿ ਸਕਦੇ ਹਾਂ, ਹਨਾ? ਵੀ ਮਤਲਬ ਕਿ ਦੇਖੋ, ਡ- ਬੈਠੇ ਨੇ, ਦਵਾਈ ਵਾਲੇ ਬੈਠੇ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਵੀ ਕੀਤੀ ਹੈ ਵੀ ਚਲੋ ਸਾਨੂੰ ਮਤਲਬ ਕਿ ਦਸ ਦਿਨ ਦੀ ਦਵਾਈ ਡਾਕਟਰ ਲਿਖ ਕੇ ਦਿੰਦੇ ਆ, ਵੀ ਸਾਨੂੰ ਖਾਲੀ ਪੰਜ ਦਿਨ ਦੀ ਦਵਾਈ ਦੇ ਦਿਓ। ਉਹ ਕਹਿੰਦੇ ਬਿਲਕੁਲ ਵੀ ਨਹੀਂ ਜੀ, ਡਾਕਟਰ ਤੋਂ ਮੋਹਰ ਲਵਾਓ। ਹੁਣ ਦੱਸੋ, ਅਸੀਂ ਪੂਰਾ ਹਸਪੀਟਲ ਘੁੰਮ ਤਾਂ ਕਿਤੋਂ ਮੋਹਰ ਲਗਵਾਈਏ? ਦਿਹਾੜੀਦਾਰ ਬੰਦੇ ਆ। ਹੁਣ ਅੱਜ ਦੀ ਡਾਕਟਰ ਹੈ ਹੀ ਨਹੀਂ ਜੀ, ਕੋਈ ਸਟਾਫ ਨਹੀਂ ਹੈਗਾ।
ਕੀ ਕਹਿੰਦੇ ਡਾਕਟਰ, ਕੀ ਕਹਿੰਦਾ ਹੈ ਨਹੀਂ ਗੇ?
फूल मोहम्मद मेरा नाम।
क्या बोल, कहाँ आए थे आप आज?
मैं सिविल हॉस्पिटल दिखाने आए थे।
क्या बोल रहे हैं डॉक्टर?
वो बोल रहे कि पर्ची उर्ची कुछ भी नहीं कटी, हड़ताल चल रहा है, बहुत परेशानी झेलना पड़ेगा ना उत्थे।
दिक्कत आ रही है?
जी हाँ जी, बहुत दिक्कत आ रही है जी, बहुत परेशान कर रही। हाँ, सीरियस है जी सर, बहुत ज़्यादा। कोई नहीं बैठ रहा, सारे ने बोलते हैं हड़ताल है, कुछ नहीं होगा तभी।
ब्यूटी पार्लर। रामनगर से। आधा घंटा होगा। नहीं।
क्या बोल रहे हैं अभी, क्या क्यों नहीं है डॉक्टर?
कह रहे हड़ताल है।
दिक्कत आ रही है फिर?
हाँ, हड़ताल है तो कौन सा।
आपको दिक्कत आ रही है यहाँ पर भी लोग, डॉक्टर नहीं है, कितना मुश्किल हो रहा है?
हाँ, उतने दूर से आए हुए हैं छुट्टी करके।
हाँ।
ਕੱਲ੍ਹ ਸਾਡੀ ਐਸੋਸੀਏਸ਼ਨ ਦੀ ਫਾਈਨੈਂਸ ਡਿਪਾਰਟਮੈਂਟ ਦੇ ਨਾਲ ਮੀਟਿੰਗ ਸੀਗੀ, ਜਿਹਦੇ ਵਿੱਚ ਸਾਡੀ ਜਿਹੜੀ ਡਿਮਾਂਡ ਸੀਗੀਆਂ, ਉਹਨੂੰ ਸਰਕਾਰ ਨੇ ਇਨ ਪ੍ਰਿੰਸੀਪਲ ਮੰਨ ਲਿਆ ਹੈ। ਬਟ ਜੋ ਸਾਡੀ ਮੇਨ ਡਿਮਾਂਡ ਸ਼ੁਰੂ ਤੋਂ ਰਹੀ ਹੈ ਕਿ we want concrete notifications. ਸਾਨੂੰ ਨੋਟੀਫਾਈ ਕਰੋ ਕਿ ਤੁਹਾਡੀ ਇਸ ਡੇਟ ਤੋਂ ਏ ਸੀ ਪੀ ਲਾਗੂ ਹੈ, ਇਸ ਡੇਟ ਤੋਂ ਸਿਕਿਉਰਿਟੀ ਔਨ ਗਰਾਊਂਡ ਤੇ ਰੱਖੇਗੀ। ਉਹ ਕੰਕਰੀਟ ਨਹੀਂ ਆਏਗਾ ਤੇ ਜੋ ਨੋਟੀਫਿਕੇਸ਼ਨ ਨਿਕਲੀ, ਉਹਦੇ ਵਿੱਚ ਵੀ ਨਹੀਂ ਇਹ ਕਿਹਾ ਗਿਆ ਕਿ ਸਾਡੀ ਮੰਗਾਂ ਮੰਨ ਲਈਆਂ ਗਈਆਂ ਨੇ। ਉਹ 'ਚ ਕਿਹਾ ਗਿਆ ਕਿ ਵੀ ਕਮੇਟੀ ਬੈਠੇਗੀ ਜੋ ਰੋਡ ਮੈਪ ਬਣਾਏਗੀ ਕਿੱਦਾਂ ਮੰਨਣੀਆਂ ਨੇ। We do not want that. We want ਕਿ ਜੋ ਸਾਡੀ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਤੁਸੀਂ ਕੰਕਰੀਟ ਨੋਟੀਫਾਈ ਕਰਕੇ ਉਹਨੂੰ ਅ, ਲਾਗੂ ਕਰਿਆ ਜਾਏ। ਤੇ ਇਸ ਕਰਕੇ ਕਿਉਂਕਿ ਸਰਕਾਰ ਨੋਟੀਫਾਈ ਨਹੀਂ ਕੀਤਾ, ਅਸੀਂ ਅੱਜ ਦੀ ਫੁੱਲ ਡੇ ਦੀ ਓਪੀਡੀ ਸਟ੍ਰਾਈਕ ਕਰ ਰਹੀ ਹੈ ਤੇ ਇਹ ਇਨਡੈਫੀਨਿਟ ਦੀ ਸਟ੍ਰਾਈਕ ਹੈ। ਜਦ ਤੱਕ ਸਾਡੀ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਸਟ੍ਰਾਈਕ ਤੇ ਰਵਾਂਗੇ।
ਤੇ ਜਿਹੜਾ ਜੇਕਰ ਇਹ ਅਣਮਿੱਥੇ ਲਈ ਹੈ ਜਾਂ ਕੋਈ ਸ਼ਾਮ ਤੋਂ ਕੋਈ ਨੋਟੀਫਿਕੇਸ਼ਨ ਹੋ ਜਾਂਦਾ, ਉਸ ਤੋਂ ਬਾਅਦ ਇਹ ਫੈਸਲਾ ਲਿਆ ਜਾਊਗਾ ਸ਼ਾਮ ਈਵਨਿੰਗ?
ਸਰਕਾਰ ਜਿਸ ਟਾਈਮ ਨੋਟੀਫਿਕੇਸ਼ਨ ਕਰ ਦੇਗੀ ਅ, ਸਾਡੀ ਮੰਗਾਂ ਮੰਨਣ ਦੀਆਂ, we'll call off the strike, but ਜਦ ਤੱਕ ਨੋਟੀਫਿਕੇਸ਼ਨ ਨਹੀਂ ਆਉਂਦੀ, ਅਸੀਂ ਸਟ੍ਰਾਈਕ ਤੇ ਰਵਾਂਗੇ।
ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਨੂੰ ਨਹੀਂ ਪਤਾ, ਇੱਥੇ ਜਿਹੜੇ ਲੋਕ ਨੇ, ਕਈ ਉਹ ਲੋਕ ਨੇ ਜਿਹੜੇ ਪੜ੍ਹੇ ਲਿਖੇ ਨਹੀਂ ਜ਼ਿਆਦਾ, ਉਹ ਆਉਂਦੇ ਨੇ, ਉਹ ਪਰੇਸ਼ਾਨ ਹੋ ਰਹੇ ਨੇ, ਉਹਨਾਂ ਲਈ ਵੀ ਕੋਈ ਨਾ ਕੋਈ ਮੈਸੇਜ ਜਾਂ ਤੁਸੀਂ ਕੋਈ ਲਵਾਉਣ ਦੀ ਕੋਸ਼ਿਸ਼ ਕਰੋਗੇ ਵੀ ਲੋਕਾਂ ਨੂੰ ਪਰੇਸ਼ਾਨੀ?
ਦੇਖੋ, ਇੱਕ ਡਾਕਟਰ ਲਈ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਮਰੀਜ਼ ਨੂੰ ਦੇਖਣਾ, ਮਰੀਜ਼ ਨੂੰ ਠੀਕ ਕਰਨਾ। ਅਸੀਂ ਇੱਕ ਮਹੀਨੇ ਤੋਂ ਵੀ ਜ਼ਿਆਦਾ ਟਾਈਮ ਤੋਂ ਸਰਕਾਰ ਨੂੰ ਕਹਿ ਰਹੇ ਸੀ ਕਿ ਸਾਨੂੰ ਅਸੀਂ ਹੜਤਾਲ ਤੇ ਜਾਵਾਂਗੇ, ਸਾਡੀ ਮੰਗਾਂ ਮੰਨ ਲਓ, ਸਾਡੀ ਹੜਤਾਲਾਂ ਹੜਤਾਲ ਨਾ। ਸਰਕਾਰ ਸਾਨੂੰ ਹੜਤਾਲ ਕਰਨ ਲਈ ਮਜਬੂਰ ਕਰ ਰਹੀ ਹੈ। ਸਾਡਾ ਜਿੱਥੇ ਮਰੀਜ਼ ਪਰੇਸ਼ਾਨ ਹੋ ਰਹੇ, ਇਹਦੇ 'ਚ ਸਰਕਾਰ ਦਾ ਵੀ ਓਨਸ ਉਨਾ ਹੀ ਹੈ। ਅਤੇ ਦੂਸਰਾ, ਮੇਰੀ ਇੱਕ ਲੋਕਾਂ ਨੂੰ ਬੇਨਤੀ ਹੈ ਕਿ ਜੋ ਅਸੀਂ ਇਹ ਅੱਜ ਮੁਹਿੰਮ ਲੜਾਈ ਲੜ ਰਹੇ ਹਾਂ, ਇਹ ਲੜਾਈ ਪੰਜਾਬ ਦਾ ਹੈਲਥ ਸਿਸਟਮ ਬਚਾਉਣ ਦੇ ਲਈ ਲੜ ਰਹੇ ਹਾਂ। ਪੰਜਾਬ ਦੇ ਹੈਲਥ ਸਿਸਟਮ 'ਚ ਜੇ ਡਾਕਟਰ ਰੁਕਣਗੇ, ਜੇ ਡਾਕਟਰ ਕੰਮ ਪ੍ਰੋਪਰ ਸੇਫਟੀ ਸਿਕਿਉਰਿਟੀ ਨਾਲ ਕੰਮ ਕਰ ਪਾਉਣਗੇ, ਤਾਂ ਬੈਟਰ ਸਹੂਲਤਾਂ ਮਰੀਜ਼ਾਂ ਨੂੰ ਹੀ ਮਿਲਣਗੀਆਂ। ਅਤੇ ਜੋ ਸਾਡੀ ਇਹ ਲੜਾਈ ਹੈ, ਇਹ ਪੰਜਾਬ ਦਾ ਹੈਲਥ ਸਿਸਟਮ ਬਚਾਉਣ ਦੇ ਲਈ ਹੈ।
ਠੀਕ ਸਾਹਮਣਾ ਕਰ ਰਿਹਾ ਡਾਕਟਰਾਂ ਨਾਲ ਨਾਲ ਮਰੀਜ਼ ਵੀ ਪਰੇਸ਼ਾਨ।
ਬਿਲਕੁਲ, ਮਰੀਜ਼ ਜ਼ਿਆਦਾ ਪਰੇਸ਼ਾਨ ਹੋ ਰਹੇ ਡਾਕਟਰ। ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਕਿ ਕੋਈ ਵੀ ਮਰੀਜ਼ ਪਰੇਸ਼ਾਨ ਹੋਏ। ਇਸ ਲਈ ਸਾਡੀ ਸਰਕਾਰ ਨੂੰ ਦਰਖਾਸਤ ਹੈ ਕਿ ਸਾਡੀਆਂ ਮੰਗਾਂ, ਜੋ ਕਿ ਬਿਲਕੁਲ ਜਾਇਜ਼ ਨੇ, ਲਿਖਤੀ ਤੌਰ 'ਤੇ ਸਾਨੂੰ ਪੂਰੀਆਂ ਕੀਤੀਆਂ ਜਾਣ, ਸਾਨੂੰ ਰਿਟਨ ਮਿਲੇ ਤਾਂ ਸਟਰਾਈਕ ਤਾਂ ਕਿ ਬੰਦ ਹੋ ਸਕੇ।
ਲੱਗਦਾ ਮੈਡਮ ਵੀ ਹਾਲੇ ਤੱਕ ਉਹੀ ਉਸੇ ਤਰ੍ਹਾਂ ਨਾਲ ਡਾਕਟਰ, ਮਹਿਲਾ ਡਾਕਟਰ ਤੇ ਹਮਲੇ ਹੋਣੇ ਜਾਰੀ ਹੈ ਲਗਾਤਾਰ, ਬਾਕੀ ਜਿਵੇਂ ਮੋਹਾਲੀ ਦੇ ਵਿੱਚ, ਲੁਧਿਆਣਾ ਦੇ ਵਿੱਚ, ਲੱਗਦਾ ਨਹੀਂ ਹੈਗਾ ਵੀ ਸਰਕਾਰ ਅ, ਜਿਹੜਾ ਹੈਗਾ।
ਮਹਿਲਾ ਡਾਕਟਰਾਂ ਵੱਲੋਂ ਹੀ ਤਾਂ ਹੀ ਸਾਰੇ ਖੜ੍ਹੇ ਹਾਂ, ਕਿਉਂਕਿ ਸਾਨੂੰ ਸਭ ਤੋਂ ਜ਼ਿਆਦਾ ਮੁੱਦਾ ਮਹਿਲਾ ਡਾਕਟਰਾਂ ਦੀ ਸਿਕਿਉਰਿਟੀ ਦਾ ਲੱਗਦਾ ਹੈ, ਬੀਇੰਗ ਅ ਫੀਮੇਲ। ਜਿਹੜਾ ਆਰਜੀ ਕਰ ਮੈਡੀਕਲ ਕਾਲਜ ਵਿੱਚ ਹੋਇਆ ਅਤੇ ਉਹਦੇ ਨਾਲ ਨਾਲ ਸਾਡੇ ਸਿਵਲ ਹਸਪੀਟਲ ਵਿੱਚ ਹਰ ਰੋਜ਼ ਡੇਲੀ ਤੌਰ 'ਤੇ ਇੱਕ ਅੱਧਾ ਮਰੀਜ਼, ਚਾਹੇ ਕਿਸੇ ਵੀ ਡਿਪਾਰਟਮੈਂਟ 'ਚ ਹੋਏ, ਇੱਦਾਂ ਹੀ ਕਰਦਾ ਹੈ ਅਤੇ ਹਰ ਡਿਪਾਰਟਮੈਂਟ ਵਿੱਚ ਫੀਮੇਲ ਡਾਕਟਰਸ ਅਵੇਲੇਬਲ ਹਨ ਅਤੇ ਉਹਨਾਂ ਨੂੰ ਬਹੁਤ ਹੀ ਮੈਂਟਲੀ ਵੀ ਹਰਾਸਮੈਂਟ ਫੀਲ ਹੁੰਦੀ ਹੈ ਅਤੇ ਉਹ ਫਿਰ ਅੱਗੇ ਨੌਕਰੀ ਛੱਡਣ 'ਤੇ ਮਜਬੂਰ ਹੋ ਜਾਂਦੇ ਹਨ। ਸਾਡੀ ਸਰਕਾਰ ਤੋਂ ਦਰਖਾਸਤ ਹੈ ਕਿ ਤੁਸੀਂ ਫੀਮੇਲਸ ਲਈ ਸਪੈਸ਼ਲੀ ਸਿਕਿਉਰਿਟੀ ਦਾ ਅਰੇਂਜਮੈਂਟ ਕਰੋ, ਨਹੀਂ ਤਾਂ ਫੀਮੇਲਸ ਲਈ ਇੱਥੇ ਰਿਟੇਨ ਹੋਣਾ ਬਹੁਤ ਹੀ ਮੁਸ਼ਕਿਲ।
ਲੁਧਿਆਣਾ ਦੇ ਧਾਂਦਰਾ ਨਜ਼ਦੀਕ ਮਹਿਮੂਦਪੁਰਾ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਨੇ। ਦਰਅਸਲ ਇੱਕ ਨੌਜਵਾਨ ਦੀ ਲੱਤ ਦੇ ਵਿੱਚ ਦੋ ਗੋਲੀਆਂ ਲੱਗਦੀਆਂ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਤਕਰੀਬਨ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਪੁਲਿਸ ਅਧਿਕਾਰੀ ਘਰ ਆਉਂਦੇ ਨੇ ਤੇ ਦਰਵਾਜ਼ਾ ਖੜਕਾਉਂਦੇ ਨੇ। ਜਦ ਉਹਨਾਂ ਵੱਲੋਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਪੁਲਿਸ ਅਧਿਕਾਰੀ ਕਹਿੰਦੇ ਨੇ ਕਿ ਉਹ ਮਨੀਸ਼ ਨੂੰ ਗ੍ਰਿਫਤਾਰ ਕਰਨ ਦੇ ਲਈ ਆਏ ਨੇ, ਪਰ ਜਦ ਘਰ ਦੇ ਵਿੱਚ ਮਨੀਸ਼ ਨਹੀਂ ਮਿਲਦਾ ਤਾਂ ਉਸਦੇ ਭਰਾ ਰੋਹਿਤ ਨੂੰ ਹੀ ਪੁਲਿਸ ਨਾਲ ਲਿਜਾਣ ਦੀ ਕੋਸ਼ਿਸ਼ ਕਰਦੀ ਹੈ, ਜਿਸ ਦੇ ਵਿੱਚ ਖਿੱਚਧੂਹ ਹੁੰਦੀ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਸੇ ਦੌਰਾਨ ਹੀ ਉਹਨਾਂ ਦਾ ਕਹਿਣਾ ਹੈ ਕਿ ਦੋ ਗੋਲੀਆਂ ਚੱਲ ਪੈਂਦੀਆਂ ਨੇ, ਇੱਕ ਉਸ ਦੇ ਪੱਟ ਦੇ ਆਰ-ਪਾਰ ਹੋ ਜਾਂਦੀ ਹੈ ਤੇ ਦੂਜੀ ਰੋਹਿਤ ਦੀ ਲੱਤ ਦੇ ਵਿੱਚ ਲੱਗਦੀ ਹੈ, ਜਿਸ ਦੇ ਚੱਲਦਿਆਂ ਉਸ ਨੂੰ ਲੁਧਿਆਣਾ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇੰਨਾ ਹੀ ਨਹੀਂ, ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਜਿਸ ਨੌਜਵਾਨ ਨੂੰ ਗੋਲੀਆਂ ਲੱਗੀਆਂ ਨੇ ਉਹ ਬੜਾ ਹੀ ਸ਼ਰੀਫ ਹੈ, ਇੱਥੇ ਮੈਡੀਕਲ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਘਰ ਦੇ ਬਾਹਰ ਵੀ ਪੁਲਿਸ ਮੁਲਾਜ਼ਮ ਤਾਇਨਾਤ ਨੇ ਤੇ ਪੁਲਿਸ ਅਧਿਕਾਰੀਆਂ ਦੇ ਨਾਲ ਦੱਸਦੀ ਕਿ ਇੱਥੇ ਪਰਿਵਾਰ ਦੀ ਬਹਿਸਬਾਜ਼ੀ ਵੀ ਹੋਈ ਸੀ, ਜਿਸ ਦਰਮਿਆਨ ਕਿ ਗੋਲੀਆਂ ਚੱਲੀਆਂ ਨੇ ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਪੁਲਿਸ ਆਈ ਸੀ?
ਹਾਂਜੀ, ਸਵੇਰੇ ਸਾਢੇ ਕੁ ਅੱਠ ਵਜੇ ਆਈ ਆ ਤੇ ਮਤਲਬ ਕਿ ਬੂਹਾ ਖੜਕਾਉਂਦੇ ਪਏ ਸੀ। ਮੇਰੀ ਸੱਸ ਬੂਹਾ ਖੋਲ੍ਹਣ ਗਏ ਸੀ। ਉਹਨਾਂ ਨੇ ਜਦੋਂ ਬੂਹਾ ਨਹੀਂ ਖੋਲ੍ਹਿਆ, ਉਹਨਾਂ ਨੂੰ ਲੱਗਾ ਕਿ ਜਿੱਦਾਂ ਜਾਣ ਕੇ ਜਿੱਦਾਂ ਚੋਰ ਵਗੈਰਾ ਆਉਂਦੇ, ਚੋਰੀ ਵਗੈਰਾ ਕਰਨ ਆਏ ਆ। ਉਹ ਕਹਿੰਦੇ ਆਪਾਂ ਮਨੀਸ਼ ਨੂੰ ਗ੍ਰਿਫਤਾਰ ਕਰਨਾ। ਸੱਸ ਮੇਰੀ ਨੇ ਬੂਹਾ ਨਹੀਂ ਖੋਲ੍ਹਿਆ, ਪਰ ਉਹ ਨਾਲ ਦੇ ਘਰੋਂ ਪੌੜੀਆਂ ਤੋਂ ਠਾਹ ਨੂੰ ਆਏ ਇੱਕ ਜਣਾ। ਸੱਸ ਮੇਰੀ ਨੇ ਅੰਦਰਲਾ ਬੂਹਾ ਮਤਲਬ ਖੋਲ੍ਹਣ ਲੱਗੇ, ਉਹਨਾਂ ਧੱਕਾ ਮਾਰਿਆ ਤੇ ਸੱਸ ਮੇਰੇ ਥੱਲੇ ਡਿੱਗ ਗਏ। ਜਦੋਂ ਬਾਹਰ ਸਾਰੇ ਜਣੇ ਗਏ, ਉਹ ਕਹਿੰਦੇ ਮਨੀਸ਼ ਹੀਰਾ ਨੂੰ ਗ੍ਰਿਫਤਾਰ ਕਰਨਾ ਆਪਾਂ ਆਪਾਂ ਕਿਹਾ ਕਿ ਲੈ ਜਾਓ, ਰਮਾਨ ਨਾਲ ਲੈ ਜਾਓ। ਪਰ ਜਦੋਂ ਬਾਹਰ ਨੂੰ ਸਾਰੇ ਜਾਣੇ ਗਏ ਤੇ ਉਹ ਘਰਦਿਆਂ ਨੂੰ ਲੱਗਾ ਕਿ ਜਿੱਦਾਂ ਚੋਰੀ ਵਗੈਰਾ ਕਰਨ ਆਉਂਦੇ ਆ, ਉਹ ਚੀਜ਼ ਆ। ਘਰ ਦੇ ਉਹਨੂੰ ਛਡਾਉਣ ਲੱਗ ਪਏ। ਉਹਨਾਂ ਪਹਿਲਾਂ ਡੰਡੇ ਡੁੰਡੇ ਮਾਰਿਆ ਸਾਰਿਆਂ ਦੇ, ਬਾਅਦ 'ਚ ਉਹਨਾਂ ਗੋਲੀ ਚਲਾ ਤੀ, ਉਹ ਮੇਰੇ ਘਰ ਵਾਲੇ ਦੇ ਲੱਗ ਗਈ।
ਕੀ ਨਾਮ ਹੈ ਘਰ ਵਾਲੇ ਦਾ?
ਰੋਹਿਤ ਹੀਰਾ।
ਅੱਛਾ, ਮਨੀਸ਼ ਨੂੰ ਫੜਨ ਆਏ ਸੀ?
ਹਾਂਜੀ ਹਾਂਜੀ।
ਦੱਸਿਆ ਕਿਹੜੇ ਮਾਮਲੇ 'ਚ ਆਏ ਸੀਗੇ?
ਨਹੀਂ, ਇਹ ਨਹੀਂ ਪਤਾ ਸਰ।
ਤੁਹਾਨੂੰ ਪਤਾ ਕੋਈ ਮਾਮਲਾ ਹੈਗਾ ਮਨੀਸ਼ 'ਤੇ?
ਨਹੀਂ ਨਹੀਂ।
ਅਤੇ ਉਸ ਤੋਂ ਬਾਅਦ ਕੀ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਉਹਦੇ ਦੋ ਗੋਲੀਆਂ ਲੱਗੀਆਂ, ਇੱਕ ਆਰ ਪਾਰ ਹੋ ਗਈ ਤੇ ਇੱਕ ਲੱਤ 'ਚ ਲੱਗ ਗਈ।
ਹੂੰ ਹੂੰ, ਕੀ ਅਚਾਨਕ ਚੱਲੀ ਜਾਂ ਕਿ ਤੁਹਾਨੂੰ ਪਤਾ ਲੱਗ ਸਾਹਮਣੇ ਵਾਲੀ ਤੁਹਾਡੇ ਸਾਹਮਣੇ ਮਾਰੀ ਗੋਲੀ?
ਨਹੀਂ ਨਹੀਂ, ਮੈਂ ਅੰਦਰ ਸੀ ਤੇ ਉਹ ਬਾਹਰ ਸੀ ਸਾਰੇ ਜਾਣੇ।
ਹੂੰ ਅਤੇ ਪਤਾ ਨਹੀਂ ਗੋਲੀ ਕਿੱਦਾਂ ਚੱਲੀ?
ਹਾਂਜੀ। ਨਹੀਂ ਨਹੀਂ।
ਅਤੇ ਉਸ ਤੋਂ ਬਾਅਦ ਪੁਲਿਸ ਕੀ ਕਰ ਰਹੀ ਆ ਤੁਸੀਂ?
ਹਾਂਜੀ, ਕਾਰਵਾਈ ਕਰਨ ਦੇ ਮੇਰੀ ਸੱਸ ਨੂੰ ਥਾਣੇ ਲੈ ਗਏ ਆ।
ਹੂੰ।
ਹਾਂਜੀ।
ਅਤੇ ਫਾਦਰ ਤੁਹਾਡੇ ਜਿਹੜੇ ਸਹੁਰਾ ਸਾਹਿਬ?
ਸਹੁਰਾ ਸਾਹਿਬ ਮੇਰੇ ਹੋਸਪਿਟਲ।
ਹੂੰ।
ਹਾਂਜੀ।
ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ ਸਹੁਰਾ ਸਾਹਿਬ ਨਾਲ ਜਿੱਦਾਂ?
ਨਹੀਂ ਨਹੀਂ, ਫੋਨ ਵੀ ਸਾਡੇ ਉਹ ਲੈ ਗਏ ਨਾਲ ਸਾਰੇ।
ਫੋਨ ਲੈ ਗਏ ਆ ਨਾ ਖੋਹ ਕੇ ਸਾਰੇ।
ਹਾਂ, ਪੁਲਿਸ ਬਾਹਰ ਵੀ ਖੜ੍ਹੀ ਹੈ ਤੁਹਾਡੇ?
ਹਾਂ।
ਹਾਂਜੀ।
ਕੀ ਕਿਉਂ ਖੜ੍ਹੇ ਬਾਹਰ, ਕੀ ਕਹਿੰਦੇ ਪਏ ਆ? ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ?
ਹਾਂਜੀ।
ਕਹਿੰਦੇ ਵੀ ਜੇ ਕੋਈ ਮੁੰਡਾ ਆਉਂਦਾ ਆ, ਕੋਈ ਆਉਂਦਾ ਵੀ ਉਹਨੂੰ ਅੰਦਰ ਨਾ ਆਉਣ ਦਿਓ, ਵੀ ਕੋਈ ਰਿਸ਼ਤੇਦਾਰ ਆਉਂਦਾ ਜਿੱਦਾਂ ਵੀ ਅੰਦਰ ਨਾ ਆਉਣ ਦਿਓ, ਬਸ ਉਹਨਾਂ ਨੇ ਇੰਨੀ ਗੱਲ ਹੀ ਕਹੀ।
ਹੂੰ ਹੂੰ ਤੁਸੀਂ ਕੀ ਕੌਣ ਹੋ?
ਮੈਂ ਉਹਦੀ ਮੰਮੀ ਆ, ਤਾਈ ਆ ਉੱਦਾਂ, ਪਰ ਮੰਮੀ ਮੰਮੀ ਕਹਿੰਦੇ ਨੇ ਮੈਨੂੰ ਸਾਰੇ।
ਹੂੰ। ਅੱਛਾ।
ਤੇ ਮੈਂ ਤਾਂ ਬਾਅਦ ਚ ਆਈ ਹਾਂ ਜਦੋਂ ਲੈ ਲੂ ਗਏ।
ਪਤਾ ਲੱਗਾ ਤੁਹਾਨੂੰ?
ਹਾਂਜੀ।
ਅਤੇ ਕੋਈ ਗੱਲਬਾਤ ਹੋਈ ਤੁਹਾਡੀ?
ਬਾਅਦ ਕਿਸੇ ਨਾਲ ਨਹੀਂ ਹੋਈ ਉਹਨਾਂ ਦੀ।
ਕੀ ਮੰਗਦੇ ਹੋ, ਇਨਸਾਫ ਦੀ ਮੰਗ ਕੀ ਇਨਸਾਫ ਮੰਗਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ।
ਹਾਂ ਸਰ, ਕੀ ਨਾਮ ਤੁਹਾਡਾ ਜੀ?
ਹਾਂਜੀ, ਵਧੀਆ।
ਕੀ ਨਾਮ ਕੀ ਤੁਹਾਡਾ ਸਰ?
ਮੇਰਾ ਨਾਮ ਮੋਹਨ ਸਰਪੰਚ ਹੈ ਜੀ ਮੈਂ।
ਸਰਪੰਚ ਸਾਹਿਬ, ਕੀ ਘਟਨਾ ਵਾਪਰੀ ਇੱਥੇ ਜੀ?
ਇਹ ਸਵੇਰੇ ਸੱਤ ਛੇ ਸਾਢੇ ਛੇ ਸੱਤ ਵਜੇ ਦੀ ਗੱਲ ਆ। ਇੱਥੇ ਪੁਲਿਸ ਦੀ ਰੇਡ ਹੁੰਦੀ ਹੈ ਇਸ ਘਰ ਦੇ ਵਿੱਚ ਅਤੇ ਜਿਹੜਾ ਜਿਹਦੇ ਕਰਕੇ ਇੱਥੇ ਰੇਡ ਹੋਈ ਸੀ ਵਿਨੇ, ਉਹ ਤਾਂ ਘਰੇ ਮੌਜੂਦ ਨਹੀਂ ਸੀ, ਉਹਦਾ ਜਿਹੜਾ ਪਰਿਵਾਰ ਮੌਜੂਦ ਸੀਗਾ ਇੱਥੇ, ਰੋਹਿਤ ਨਾਂ ਦਾ ਮੁੰਡਾ, ਅਤੇ ਉਹਨੂੰ ਪੁਲਿਸ ਜਿਹੜੀ ਆ, ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਮੈਂ ਇਹਨਾਂ ਨੂੰ ਪੁੱਛਿਆ ਵੀ ਖਿੱਚਾ ਧੂਈ ਕਰਦੇ ਸੀ, ਪੁਲਿਸ ਲਿਜਾਣ ਵਾਸਤੇ ਕਹਿ ਰਹੀ ਸੀ ਰੋਹਿਤ ਨੂੰ।
ਹੂੰ
ਰੋਹਿਤ ਦੇ ਖਿੱਚਾ ਧੂਈ ਦੇ ਵਿੱਚ ਜਿਹੜੀਆਂ ਦੋ ਗੋਲੀਆਂ ਚੱਲ ਪਈਆਂ, ਇੱਕ ਉਹਦੇ ਪੱਟ 'ਚ ਲੱਗੀ ਆ, ਇੱਕ ਉਹਦੀ ਲੱਤ 'ਚ ਲੱਗੀ ਆ, ਜਿਹੜਾ ਕਿ ਜੇਰੇ ਇਲਾਜ ਜਿਹੜਾ ਆ ਉਹ ਹੋਸਪਿਟਲ ਦੇ ਵਿੱਚ ਦਾਖਲ ਆ, ਦੀਪ ਹੋਸਪਿਟਲ ਦੇ ਵਿੱਚ।
ਹੂੰ ਜੀ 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 ਤੇ ਇੱਥੇ ਰੋਹਿਤ ਦਾ ਕੋਈ ਮਾਮਲਾ ਮੂਮਲਾ ਦਰਜ ਹੋਵੇ ਜਿਸ ਕਰਕੇ ਪੁਲਿਸ?
ਰੋਹਿਤ, ਅਸੀਂ ਇੱਥੋਂ ਦੇ ਮੋਹਤਬਾਰ ਬੰਦੇ ਹਾਂ, ਸਰਪੰਚ ਹਾਂ, ਸਾਨੂੰ ਪਤਾ ਰੋਹਿਤ ਇੱਕ ਸ਼ਰੀਫ ਆਦਮੀ ਆ। ਲੀ ਫੂਡ ਫੈਕਟਰੀ ਆ ਇੱਥੇ ਇੱਕ ਦਵਾਈਆਂ ਦੀ, ਉੱਥੇ ਉਹ ਕੰਮ ਕਰਦਾ ਆ, ਨਿਹਾਇਤ ਸ਼ਰੀਫ ਬੰਦਾ ਆ।
ਹੂੰ ਬਿਲਕੁਲ
ਅਤੇ ਇਹਨਾਂ ਦੇ ਜਿਹੜੇ ਪਿਓ ਮ- ਪਾਪਾ ਨੇ, ਉਹ ਰਾਜ ਮਿਸਤਰੀ ਦਾ ਕੰਮ ਕਰਦੇ ਆ।
ਹੂੰ
ਮੈਂ ਸਮਝਦਾ ਕਿ ਜੇ ਕੋਈ ਚਲੋ ਇਹਦੇ ਭਰਾ ਨੇ ਕੋਈ ਗਲਤੀ ਕੀਤੀ ਆ, ਉਹ ਵੱਖਰੀ ਗੱਲ ਆ, ਪਰ ਜਿਹੜੇ ਇਹ ਰੋਹਿਤ ਆ ਜਿਹੜਾ ਉਹ ਇਸ ਪਰਿਵਾਰ ਨਾਲ ਆ ਬਹੁਤ ਜ਼ਿਆਦਾ ਧੱਕਾ ਹੋਇਆ ਆ।
ਹੂੰ
ਜਿਹੜੀ ਆ ਗੋਲੀ ਵਾਲੀ ਕੋਈ ਗੱਲ ਸੀਗੀ ਨਹੀਂ ਵੀ ਜਿਹੜੀ ਇਹ ਗੋਲੀਬਾਰੀ ਹੋਈ ਆ, ਇਹ ਗੋਲੀ ਵਾਲਾ ਕੰਮ ਸੀਗਾ ਨਹੀਂ ਕੋਈ, ਐਡੇ ਵੱਡੇ ਵਿਚਾਰੇ ਕ੍ਰਿਮੀਨਲ ਤਾਂ ਹੈ ਨਹੀਂ ਇਹ।
ਹੂੰ ਹੂੰ
ਅਤੇ ਇਹਨਾਂ ਦੇ ਜਿਹੜੀ ਆ ਮੁੰਡੇ ਦੇ ਦੋ ਗੋਲੀਆਂ ਜਿਹੜੀਆਂ ਲੱਤ 'ਚ ਵੱਜੀਆਂ ਆ।
ਜੀ।
ਸਾਡੀ ਪਿੰਡ ਵੱਲੋਂ ਇਹ ਮੰਗ ਵਾ, ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਕਿਸੇ ਜਿਹੜੀ ਇੱਥੋਂ ਹੋਈ ਆ ਗਲਤੀ ਹੋਈ ਆ, ਉਹਦਾ ਜਿਹੜਾ ਆ ਜਿਹੜੇ ਵੀ ਅਫਸਰ ਨੇ ਗਲਤੀ ਕੀਤੀ ਆ, ਉਹਨੂੰ ਇਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਕੀ ਸੀ ਆਈ ਏ ਤੋਂ ਵੱਲੇ ਕੀ ਕਿਹੜੀ ਅ, ਮਹਿਕਮੇ ਵੱਲੋਂ ਸੀਗੇ? ਸੀ ਆਈ ਏ ਵੱਲੋਂ ਸੀ, ਸਿਵਲ 'ਚ ਸੀਗੇ?
ਇਹ ਸਿਵਲ ਵਰਦੀ 'ਚ ਸੀਗੇ ਜੀ ਸਾਰੇ, ਹਾਂ ਸਿਵਲ 'ਚ ਸੀਗੇ।
ਇਹ ਕਲੀਅਰ ਹੈ ਪੁਲਿਸ ਵਾਲੇ ਸੀਗੇ, ਲੱਗ ਗਿਆ, ਕਲੀਅਰ ਹੋ ਗਿਆ ਜੀ ਇਹ?
ਹਾਂਜੀ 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 ਕਲੀਅਰ ਹੋ ਗਿਆ ਸਾਰਾ ਇਹ। ਪੁਲਿਸ ਵਾਲੇ ਬਾਹਰ ਵੀ ਖੜ੍ਹੇ ਆ ਇੱਥੇ ਆ ਕੇ।
ਤੇ ਹੁਣ ਪਰਿਵਾਰਕ ਮੈਂਬਰ ਕਿੱਥੇ ਇਹਨਾਂ ਦੇ?
ਪਰਿਵਾਰਕ ਮੈਂਬਰ ਵੀ ਸਾਰੇ ਪੁਲਿਸ ਵਾਲੇ ਚੱਕ ਕੇ ਲੈ ਗਏ ਆ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿੱਥੇ ਆ ਕਿੱਥੇ ਨਹੀਂ। ਸਾਰੇ ਜਿਹੜਾ ਪਿਓ ਵੀ, ਚਾਚਾ ਵੀ, ਸਾਰੇ ਮਾਂ ਵੀ, ਸਾਰਿਆਂ ਨੂੰ ਪੁਲਿਸ ਜਿਹੜੀ ਆ ਆਪਣੇ ਹਿਰਾਸਤ 'ਚ ਪੁਲਿਸ ਨੇ ਲੈ ਲਿਆ ਅਤੇ ਉਹਨਾਂ ਨੂੰ ਮੈਂ ਸਾਨੂੰ ਪਤਾ ਲੱਗਿਆ ਵੀ ਪੁਲਿਸ ਉਹਨਾਂ ਨੂੰ ਰਾਜ਼ੀਨਾਮੇ ਵਾਸਤੇ ਜਿਹੜਾ ਉਹਨਾਂ 'ਤੇ ਪ੍ਰੈਸ਼ਰ ਬਣਾ ਰਹੀ ਹੈ।
ਹੂੰ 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 ਤੇ ਇਹ ਤਾਂ ਨਹੀਂ ਅ, ਮੋਹਨ ਜੀ ਵੀ ਮੁੰਡੇ ਨੇ ਕੋਈ ਗਲਤ ਕੰਮ ਕੀਤਾ ਹੋਵੇ ਜਿਸ ਕਰਕੇ ਪੁਲਿਸ ਨੇ ਏਡੀ ਵੱਡੀ ਕਾਰਵਾਈ ਕਰਨੀ ਪਈ?
ਦੇਖੋ, ਉਹਦੇ 'ਤੇ ਕੋਈ ਇੱਦਾਂ ਦੀ ਐਫ ਆਈ ਆਰ ਦਰਜ ਹੈ ਨਹੀਂ, ਜਿਹੜੇ ਜਿਹਦੇ ਭਾਲ ਦੇ ਵਿੱਚ ਇਹ ਆਏ ਸੀਗੇ, ਕੋਈ ਇੱਦਾਂ ਦੀ ਕੋਈ ਉਹਦੇ 'ਤੇ ਐਫ ਆਈ ਆਰ ਹੈ ਨਹੀਂ ਗੀ, ਨਾ ਹੀ ਕੋਈ ਇੱਦਾਂ ਦੀ ਅਸੀਂ ਕਦੇ ਗੱਲ ਸੁਣੀ ਆ।
ਹੂੰ ਜੀ।
ਜੇ ਹੋ ਵੀ ਸਕਦਾ ਤਾਂ ਜੇ ਕੋਈ ਉਹਨੇ ਗਲਤੀ ਕੀਤੀ ਸੀ, ਉਹ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ।
ਹੂੰ
ਜਿਹੜੀ ਆ ਰੋਹਿਤ ਨੂੰ, ਜਿਹੜਾ ਰੋਹਿਤ ਨਾਲ ਹੋਇਆ, ਇਹ ਬਹੁਤ ਗਲਤ ਹੋਇਆ।
ਜੀ ਜੀ
ਅਸੀਂ ਸਾਰੇ ਪਿੰਡ ਵਾਸੀ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਸਾਡੇ ਪਿੰਡ 'ਚ ਕਾਫੀ ਇਸ ਚੀਜ਼ ਦਾ ਰੋਸ ਆ।
ਪੁਲਿਸ ਵਾਲਿਆਂ ਨੇ ਕੋਈ ਹਾਲ ਤੱਕ ਅ, ਕੋਈ ਬਿਆਨ ਦਿੱਤਾ ਹਾਲ ਤੱਕ ਪੁਲਿਸ ਵਾਲਿਆਂ ਨੇ ਕੋਈ ਅਫੀਸ਼ੀਅਲੀ?
ਓਫੀਸ਼ੀਅਲੀ ਹਾਲੇ ਪੁਲਿਸ ਦਾ ਕੋਈ ਬਿਆਨ ਨਹੀਂ ਆਇਆ ਹੈਗਾ।
ਇੱਥੇ ਘਰੋਂ ਆਉਣ ਤੋਂ ਵੀ ਮਨਾ ਕੀਤਾ ਜਾ ਤੁਸੀਂ ਆਏ ਆ, ਗੇਟ ਬੰਦ ਸੀਗਾ।
ਹਾਂਜੀ, ਇੱਥੇ ਗੇਟ ਲਾਇਆ ਹੋਇਆ ਸੀ, ਇਹਨਾਂ ਨੂੰ ਅੰਦਰ ਨਜ਼ਰਬੰਦ ਕੀਤਾ ਹੋਇਆ ਸੀਗਾ, ਅੰਦਰ ਵੜਨ ਨਹੀਂ ਸੀ ਦੇ ਰਹੇ।
ਜੀ।
ਇਹ ਤਾਂ ਤੁਸੀਂ ਮੀਡੀਆ ਵਾਲੇ ਆਏ ਆ ਤਾਂ ਅੰਦਰ ਵੜਨ ਦੇ ਰਿਹਾ, ਨਹੀਂ ਤਾਂ ਕਿਸੇ ਨੂੰ ਪੁਲਿਸ ਵੜਨ ਹੀ ਨਹੀਂ ਦੇ ਰਹੀ ਅੰਦਰ।
ਫਗਵਾੜਾ ਦੇ ਪਲਾਈ ਨਹਿਰ ਤੇ ਇੱਕ ਨੌਜਵਾਨ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਣ ਦੀ ਸੂਚਨਾ ਪ੍ਰਾਪਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਆਲੇ ਦੁਆਲੇ ਦੇ ਲੋਕਾਂ ਵੱਲੋਂ ਤੁਰੰਤ ਹੀ ਫਗਵਾੜਾ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ। ਤਾਂ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਪਲਾਈ ਨਹਿਰ ਤੇ ਇੱਕ ਨੌਜਵਾਨ ਦੀ ਲਾਸ਼ ਪਈ ਹੋਈ ਹੈ, ਤਾਂ ਤੁਰੰਤ ਮੌਕੇ ਤੇ ਪਹੁੰਚ ਕੇ ਉਹਨਾਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਜੇਬ ਦੇ ਵਿੱਚੋਂ ਮਿਲੇ ਡਾਕੂਮੈਂਟ ਦੇ ਮੁਤਾਬਕ ਮ੍ਰਿਤਕ ਦੀ ਪਛਾਣ ਸਨੀ ਪੁੱਤਰ ਦਲੀਪ ਕੁਮਾਰ ਵਾਸੀ ਪਿੰਡ ਸਾਨੀ ਦੇ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਕੀ ਜਿਹੜਾ ਇੱਕ?
ਅੱਜ ਨਾ ਸਵੇਰੇ ਹੀ ਮੈਨੂੰ ਮੁੰਡਿਆਂ ਦਾ ਫੋਨ ਗਿਆ ਵੀ ਇੱਦਾਂ ਦਾ ਕਰਕੇ ਆ ਨਹਿਰ ਵਾਲੇ ਰੋਡ 'ਤੇ ਇੱਕ ਬੰਦੇ ਦੀ ਡੈਥ ਹੋਈ ਆ। ਮੈਂ ਉਸ ਲਈ ਉੱਧਰੋਂ ਕੰਮ ਗਏ ਹੋਏ ਸੀ, ਮੈਂ ਕੰਮ ਛੱਡ ਕੇ ਆਇਆ। ਜਦੋਂ ਦੇਖਿਆ ਤਾਂ ਇਹ ਬੰਦਾ ਜਿਹੜਾ ਹੈ, ਇਹਦਾ ਮੋਟਰਸਾਈਕਲ ਨੰਬਰ ਹੈਗਾ ਆ ਪੀ ਵੀ ਜ਼ੀਰੋ ਨੌ ਏ ਬੀ ਅਠੱਤਰ ਸੌ ਅੱਠ, ਔਰ ਇਹ ਜਦੋਂ ਆ ਕੇ ਦੇਖਿਆ ਤਾਂ ਇਹਦੀ ਡੈਥ ਹੋ ਚੁੱਕੀ ਸੀ।
ਅਤੇ ਸਰ ਇਹ ਕਦੋਂ ਦਾ ਪਤਾ ਲੱਗਾ ਇਹ ਕਦੋਂ ਕੁ ਦੀ ਹੋਈ ਹੈ ਡੈੱਥ?
ਤੋ ਆ ਅੱਧਾ ਆਪਣੇ ਕਰੀਬ ਅੱਧਾ ਕੁ ਘੰਟਾ ਪਹਿਲਾਂ ਹੀ ਲੱਗਾ ਇਸ ਗੱਲ ਦਾ ਪਤਾ, ਬਾਰਾਂ ਕੁ ਵਜੇ।
ਅਤੇ ਕੋਈ ਪਹਿਚਾਣ ਵਗੈਰਾ ਹੋਈ ਇਹਦੀ?
ਨਹੀਂ ਪਹਿਚਾਣ ਹੁਣ ਮੁਲਾਜ਼ਮਾਂ ਨੂੰ ਉੱਥੇ ਪੁਲਿਸ ਨੂੰ, ਡਿਪਟੀ ਸਾਹਿਬ ਨੂੰ ਵੀ ਫੋਨ ਕਰਤਾ, ਐਸ ਐਚ ਓ ਸਾਹਿਬ ਨੂੰ ਵੀ, ਸਿਟੀ ਨੂੰ, ਸਦਰ ਵਾਲਿਆਂ ਨੂੰ ਫੋਨ ਕਰਤਾ। ਹੁਣ ਉਹ ਆ ਕੇ ਜਿਹੜਾ ਇਹਦੀ ਤਫਤੀਸ਼ ਕਰਦੇ ਆ ਵੀ ਕੌਣ ਬੰਦਾ ਔਰ ਕਿੱਦਾਂ।
ਅਤੇ ਪੁਲਿਸ ਆਈ ਹੈ ਮੌਕੇ 'ਤੇ? ਆਈ ਨਹੀਂ ਪੁਲਿਸ ਹਾਲੇ ਵੀ?
ਬਸ ਪੁਲਿਸ ਨੂੰ ਦਸ ਪੰਦਰਾਂ ਮਿੰਟ ਹੀ ਹੋਏ ਫੋਨ ਕੀਤੇ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ। ਹੁਣ ਆਉਂਦੇ ਆ ਤਾਂ ਉਹ ਤਫਤੀਸ਼ ਕਰਨਗੇ, ਨਾਲੇ ਇਹਦੀ ਜਿਹੜੀ ਹੈਗੀ I D check ਕਰਨਗੇ ਵੀ ਕਿੱਥੇ ਦਾ ਬੰਦਾ ਔਰ ਕਿੱਦਾਂ ਇਹਦੀ ਡੈਥ ਹੋਈ ਹੈ ਇੱਥੇ।
ਅਤੇ ਹੋਇਆ ਹੈ ਕਿੱਥੇ ਦਾ ਉੱਦਾਂ?
ਇਹ ਬੰਦਾ ਪਤਾ ਨਹੀਂ ਅਨਨੋਨ ਹੀ ਆ ਹਾਲੇ ਤਾਂ, ਪਰ ਇਹ ਰੋਡ ਵੀ ਜਿਹੜਾ ਆ ਸੁੰਨਸਾਨ ਰੋਡ ਆ, ਨਹਿਰ ਦੇ ਨਾਲ ਨਾਲ ਜਾਂਦਾ ਇਹ ਰੋਡ।
ਕਿਸ ਰੋਡ, ਕਿਹੜਾ ਰੋਡ ਪੈਂਦਾ ਜੀ ਇਹ?
ਇਹ ਅਸਲ 'ਚ ਪਲਾਈ ਨੂੰ ਜਾਂਦੀ ਆ ਸੜਕ ਹੁਸ਼ਿਆਰਪੁਰ ਚੌਂਕ ਤੋਂ ਨਹਿਰ ਦੇ ਨਾਲ ਨਾਲ, ਇੱਕ ਤਾਂ ਬਾਈਪਾਸ ਜਾਂਦਾ, ਇੱਕ ਇਹ ਇੱਧਰਲੇ ਪਾਸੇ ਰੋਡ ਸੁੰਨਾ ਹੀ ਆ। ਹੁਣ ਇੱਥੇ ਕਿੱਦਾਂ ਇਹਦੀ ਡੈਥ ਹੋਈ ਆ, ਕਿਉਂਕਿ ਐਕਸੀਡੈਂਟ ਵੀ ਨਹੀਂ ਹੋਇਆ ਲੱਗਦਾ, ਮੋਟਰਸਾਈਕਲ ਖੜ੍ਹਾ ਆ, ਪਰ ਇਹ ਬੰਦਾ ਜਿਹੜਾ ਇਹਦੀ ਡੈਕ ਜਿਹੜੀ ਆ ਉਹ ਡੈਥ ਹੋ ਚੁੱਕੀ, ਮੋਟਰਸਾਈਕਲ ਦਾ ਸਟੈਂਡ ਵੀ ਲੱਗਾ ਆ। ਇਹ ਹੁਣ ਪੁਲਿਸ ਤਫਤੀਸ਼ ਕਰੂਗੀ ਵੀ ਇਹਦੀ ਕਿੱਦਾਂ ਡੈਥ ਹੋਈ ਆ ਔਰ ਇਹ ਕਿੱਥੇ ਦਾ ਬੰਦਾ।
ਇੱਕ ਜਿਹੜਾ ਪਲਾਈ ਨਹਿਰ ਦੇ ਉੱਪਰ ਆਏ ਆ।
ਇਹ ਇੱਦਾਂ ਵੀ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਡੈੱਡ ਬੋਡੀ ਜਿਹੜੀ ਆ ਪਈ ਆ। ਮੌਕੇ 'ਤੇ ਪਹੁੰਚੇ ਹਾਂ ਅਤੇ ਪਰਸ ਮਿਲਿਆ ਵਿੱਚੋਂ। ਪਰਸ 'ਤੇ ਸਣੀ ਨਾਮ ਦਾ ਵਿਅਕਤੀ ਹੈ, ਪਿੰਡ ਸਾ ਸਣੀ ਵਾਸੀ ਸਾਹਨੀ ਦਾ ਵਾ, ਦਲੀ ਫਾਦਰ ਨਾਮ ਦਲੀਪ ਕੁਮਾਰ ਆ ਅਤੇ ਅਗਲੇ ਫਰਦਰ ਉਹਦੇ ਘਰ ਬਾਰੇ ਆ ਆ ਰਹੇ ਆ, ਉਹਨਾਂ ਆਉਣ 'ਤੇ ਕਾਰਵਾਈ ਕੀਤੀ ਜਾ ਰਹੀ।
ਕਿੱਥੇ ਦਾ ਰਹਿਣ ਵਾਲਾ ਸਰ ਇਹ? ਹਾਂਜੀ। ਕੋਈ ਪਤਾ ਨਹੀਂ ਚੱਲਿਆ ਜੀ ਸਰ ਕਿੱਦਾਂ ਇਹਦੀ?
ਨਹੀਂ, ਅਜੇ ਨਹੀਂ ਕੋਈ ਪਤਾ, ਪੋਸਟਮਾਰਟਮ ਰਿਪੋਰਟ ਹੋਣ 'ਤੇ।
ਮੁਸਲਮਾਨਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਦਰਅਸਲ ਉਕਤ ਵਿਚਾਰਾਂ ਦਾ ਪ੍ਰਗਟਾਵਾ ਅੰਮ੍ਰਿਤਸਰ ਦੀ ਇਤਿਹਾਸਕ ਮਸਜਿਦ ਖੈਰੁੱਦੀਨ ਵਿਖੇ ਰੱਖੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਕਾਸਮੀ, ਜੋ ਕਿ ਜਮੀਅਤ ਏ ਉਲਮਾ ਹਿੰਦ ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹਨਾਂ ਵੱਲੋਂ ਕੀਤਾ ਗਿਆ। ਪਿਛਲੇ ਦਿਨੀ ਵਕਫ ਬੋਰਡ ਦੇ ਵਿੱਚ ਦਖਲਅੰਦਾਜ਼ੀ ਦੇ ਮਕਸਦ ਨਾਲ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤੇ ਗਏ ਵਕਫ ਸੋਧ ਬਿੱਲ ਦੇ ਵਿਰੋਧ ਦੇ ਵਿੱਚ ਰੱਖੀ ਉਕਤ ਕਾਨਫਰੰਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੁਲਕ ਦੀ ਮੌਜੂਦਾ ਸਰਕਾਰ ਆਏ ਦਿਨ ਮੁਸਲਮਾਨਾਂ ਤੇ ਘੱਟ ਗਿਣਤੀਆਂ ਨੂੰ ਕਈ ਤਰੀਕਿਆਂ ਦੇ ਨਾਲ ਪਰੇਸ਼ਾਨ ਕਰ ਰਹੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਦਖਲਅੰਦਾਜ਼ੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਜਿਵੇਂ ਸਿੱਖਾਂ ਜਾਂ ਹਿੰਦੂਆਂ ਦੀਆਂ ਧਾਰਮਿਕ ਕਮੇਟੀਆਂ ਦੇ ਵਿੱਚ ਕੋਈ ਮੁਸਲਮਾਨ ਮੈਂਬਰ ਨਹੀਂ ਹੈ ਤੇ ਨਾ ਹੀ ਕੋਈ ਮੁਸਲਮਾਨ ਇਸ ਦੀ ਇੱਛਾ ਰੱਖਦਾ ਹੈ, ਤੇ ਕਿਵੇਂ ਹੋ ਸਕਦਾ ਹੈ ਕਿ ਮੁਸਲਮਾਨਾਂ ਦੀਆਂ ਧਾਰਮਿਕ ਕਮੇਟੀਆਂ ਦੇ ਵਿੱਚ ਦੂਜੇ ਧਰਮ ਦੇ ਲੋਕਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ। ਇਸ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
असल चीज़ तो ये है कि हमारा एक मसला हमारा मसला ये है, अल वक्फ़ ला यमलिक, इसका कोई मालिक नहीं होता, सिर्फ अल्लाह मालिक होता है। हमारे बुज़ुर्गों ने जो ज़मीनें, जो जायदादें अपनी कौम के लिए जो वक्फ़ की हैं, हम ये चाहते हैं कि हमारी कौम के ही वो चीज़ें काम आएँ।
और उसमें किसी का दखल ना हो। अब सरकार ये चाहती है कुछ प्रॉपर्टीज इस किस्म की हैं जो सरकार के कब्ज़े में है, मरकज़ी सरकार के में, उनको वो ये चाहती है कि उनको खुर्द बुर्द करके और उनको उनको क्या नाम खुर्द बुर्द किया जाए और इस पर वक़्फ़ बोर्ड का हक ना रहे। ऐसा मुसलमान नहीं होने देगा। इस ताल्लुक से चाहे वो बिहार हो, चाहे यूपी हो, चाहे क्या नाम है तेलंगाना हो, चाहे वो तमिलनाडु हो, सब जगह मुसलमानों की ये कोशिशें जारी हैं और मुस्लिम पर्सनल लॉ ने ये तहरीक चला रखी है, दारुल उलूम देवबंद ने ये तहरीक चला रखी है। जितने बड़े बड़े इदारे हैं, चाहे वो जमीयत उलमा हो, चाहे मुस्लिम पर्सनल लॉ हो, उनके ईमा पर यह काम किया जा रहा है और इंशाअल्लाह हर मुसलमान इस काम को करेगा। और क्या नाम है, जब तक हमें क्या इसकी तसल्ली नहीं हो जाती, इस वक्फ बोर्ड के बिल को पास नहीं होने देना हमने, इसको मुस्तरद किया जाएगा और इंशाअल्लाह अज़ीज़ हमारी कोशिशें जारी होंगी। बाकी रह जाती है बात ये आपने फरमाया चवाल रोड की ज़मीन और इस किस्म की ज़मीनें जो लोगों ने कब्ज़ा कर रखी हैं, हमारे वक्फ बोर्ड के मुलाजिमीन इसके लिए कोशिशें कर रहे हैं, लेकिन जो ताउन होना चाहिए हमारे मुलाजिमों का, वो सरकार की तरफ से ताउन नहीं मिल रहा, एडमिनिस्ट्रेशन की तरफ से ताउन नहीं मिल रहा। हम ये चाहते हैं जैसा कि और लोगों को ताउन मिलता है, चाहे वो इम्प्रूवमेंट ट्रस्ट हो, चाहे कारपोरेशन हो, चाहे और क्या नाम है इदारे हों, उनको उनको पुलिस उनका ताउन करती है, लेकिन हमारे वक्फ बोर्ड का ताउन नहीं करती। हम ये चाहते हैं कि हमारा ताउन भी ऐसा ही हो जैसा कि और इदारों का होता है। बाकी ये तमाम चीज़ें हमारे जहन में हैं, हमारे मुलाजिमों के जहन में हैं, हमारे ऑफिसरों के जहन में हैं, क्या नाम कितनी प्रॉपर्टीज़ हमारी खुर्द बुर्द हो रही है और कितनी प्रॉपर्टीज़ पर लोग नाजायज़ काबिज़ हैं। उनके लिए हमारी कोशिशें जारी रहेंगी।
ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਇੱਕ ਸੋਲਾਂ ਸਾਲ ਦੇ ਨੌਜਵਾਨ ਹਰਕੀਰਤ ਸਿੰਘ, ਜਿਸ ਦੇ ਵੱਲੋਂ ਇੱਕ ਅਨੋਖਾ ਯੰਤਰ ਤਿਆਰ ਕਰ ਲਿਆ ਗਿਆ, ਜੋ ਕਿ ਵਾਹਨਾਂ ਦੀ ਟੈਂਕੀ ਦੇ ਵਿੱਚ ਪਾਉਣ ਵਾਲੇ ਤੇਲ ਤੇ ਡੀਜ਼ਲ ਦੀ ਜਾਣਕਾਰੀ ਹਾਸਲ ਕਰੇਗਾ। ਯਾਨੀ ਕਿ ਹੁਣ ਇਸ ਡਿਵਾਈਸ ਦੇ ਨਾਲ ਤੇਲ ਦੀ ਚੋਰੀ ਜਿਹੜੀ ਹੈ ਉਹ ਬਚ ਜਾਵੇਗੀ, ਤੁਹਾਡੇ ਮੋਬਾਈਲ ਦੇ ਉੱਪਰ ਨੋਟੀਫਿਕੇਸ਼ਨ ਆ ਜਾਵੇਗਾ। ਇਸ ਨੌਜਵਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਦੋ ਸਾਲ ਪਹਿਲਾਂ ਵਾਹਨ ਦੇ ਵਿੱਚ ਪੈਟਰੋਲ ਘੱਟ ਪਾਏ ਜਾਣ ਦਾ ਉਸ ਨੂੰ ਸ਼ੱਕ ਹੋਇਆ ਸੀ ਤੇ ਉਸੇ ਤੋਂ ਇਹ ਡਿਵਾਈਸ ਬਣਾਉਣ ਦਾ ਖਿਆਲ ਉਸਦੇ ਦਿਮਾਗ ਦੇ ਵਿੱਚ ਆਉਂਦਾ ਹੈ। ਉਸਨੇ ਆਪਣੀ ਟੀਚਰ ਨੂੰ ਦੱਸਿਆ ਤੇ ਉਸ ਤੋਂ ਬਾਅਦ ਇਹ ਪ੍ਰੋਜੈਕਟ ਜਿਸ ਤੇ ਕੰਮ ਸ਼ੁਰੂ ਕਰ ਦਿੱਤਾ। ਇੱਕ ਸਾਲ ਦੇ ਵਿੱਚ ਇਹ ਪ੍ਰੋਜੈਕਟ ਬਣ ਕੇ ਤਿਆਰ ਹੋ ਗਿਆ ਤੇ ਹੁਣ ਜ਼ਿਲ੍ਹਾ ਤੇ ਸਟੇਟ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਨੈਸ਼ਨਲ ਪੱਧਰ ਤੇ ਇੰਸਪਾਇਰ ਮਾਨਕ ਅਵਾਰਡ ਐਗਜ਼ੀਬਿਸ਼ਨ ਦੇ ਵਿੱਚ ਉਸ ਦੇ ਵੱਲੋਂ ਇਸ ਦੀ ਐਗਜ਼ੀਬਿਸ਼ਨ ਲਗਾਈ ਜਾਣੀ ਹੈ। ਉਸ ਦਾ ਕਹਿਣਾ ਹੈ ਕਿ ਜੇਕਰ ਉੱਥੇ ਉਹ ਸਿਲੈਕਟ ਹੁੰਦਾ ਹੈ ਤਾਂ ਇੰਟਰਨੈਸ਼ਨਲ ਲੈਵਲ ਤੇ ਵੀ ਇਸ ਨੂੰ ਲੈ ਕੇ ਜਾਵੇਗਾ ਤੇ ਇਸ ਦੇ ਵਿੱਚ ਕੋਡਿੰਗ ਕਰ ਉਸ ਦਾ ਕਹਿਣਾ ਹੈ ਕਿ ਇਸ ਨੂੰ ਬਣਾਇਆ ਗਿਆ, ਅਜੇ ਵੀ ਇਸ ਦੇ ਵਿੱਚ ਕਈ ਅਪਡੇਟ ਕੀਤੇ ਜਾ ਸਕਦੇ ਨੇ। ਹਰਕੀਰਤ ਦਾ ਕਹਿਣਾ ਹੈ ਕਿ ਉਹ ਵੱਡਾ ਹੋ ਕੇ ਸਾਫਟਵੇਅਰ ਡਿਵੈਲਪਰ ਬਣਨਾ ਚਾਹੁੰਦਾ ਹੈ। ਤੇ ਉੱਥੇ ਹੀ ਹਰਕੀਰਤ ਦੇ ਟੀਚਰ, ਜਿਨ੍ਹਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਤੇ ਸਟੇਟ ਲੈਵਲ ਤੇ ਚੁਣੇ ਜਾਣ ਤੋਂ ਬਾਅਦ ਹੁਣ ਨੈਸ਼ਨਲ ਪੱਧਰ ਤੇ ਇੰਸਪਾਇਰ ਮਾਨਕ ਅਵਾਰਡ ਐਗਜ਼ੀਬਿਸ਼ਨ ਦੇ ਵਿੱਚ ਉਸ ਦਾ ਇਹ ਯੰਤਰ ਰੱਖਿਆ ਜਾਣ ਵਾਲਾ।
ਕੀ ਨਾਮ ਹੈ ਤੁਹਾਡਾ, ਕੀ ਪ੍ਰੋਜੈਕਟ ਦਾ ਨਾਮ ਹੈ ਔਰ ਕਿੱਥੇ ਸਿਲੈਕਟ ਹੋਇਆ, ਕੀ ਪ੍ਰੋਜੈਕਟ ਹੈਗਾ ਜੀ?
ਮੇਰਾ ਨਾਮ ਹਰਕੀਰਤ ਸਿੰਘ, ਮੈਂ ਫਿਰੋਜ਼ਪੁਰ ਦਾ ਰਹਿਣ ਵਾਲਾ, ਦਾਸਨ ਬਰਾਊਨ ਸਕੂਲ 'ਚ ਪੜ੍ਹਦਾ ਹਾਂ। ਮੇਰਾ ਆਈਡੀਆ ਇੰਸਪਾਇਰ ਮਾਨਕ ਅਵਾਰਡ ਵਿੱਚ ਸਿਲੈਕਟ ਹੋਇਆ ਹੈ। ਬੇਸਿਕਲੀ ਇਹਦੇ ਵਿੱਚ ਤਿੰਨ ਸਟੇਟ ਸੀਗੇ। ਇੱਕ ਡਿਸਟ੍ਰਿਕਟ ਮੈਂ ਕਲੀਅਰ ਕਰ ਚੁੱਕਿਆ ਹਾਂ, ਜਿਹੜਾ ਮੋਗਾ ਹੋਇਆ ਸੀਗਾ। ਉਹਦੇ ਬਾਅਦ ਸਟੇਟ ਮੈਂ ਲੁਧਿਆਣੇ ਗਿਆ ਸੀ, ਉੱਥੇ ਵੀ ਸਿਲੈਕਟ ਹੋ ਗਿਆ ਹੋਇਆ। ਹੁਣ ਅਸੀਂ ਨੈਸ਼ਨਲ ਵਾਸਤੇ ਸਿਲੈਕਟ ਹੋਏ ਹਾਂ, ਜਿ ਜਿਸ ਵਾਸਤੇ ਅਸੀਂ ਦਿੱਲੀ ਜਾਣਾ ਹੈਗਾ। ਹੁਣ ਇਹ ਜਿਹੜਾ ਪ੍ਰੋਜੈਕਟ ਹੈਗਾ, ਇਹ ਕੀ ਕਰਦਾ ਹੈ ਕਿ ਜਿਵੇਂ ਅਸੀਂ ਫਿਊਲ ਸਟੇਸ਼ਨ 'ਤੇ ਜਾਂਦੇ ਹਾਂ ਅਤੇ ਫਿਊਲ ਪੰਪ 'ਤੇ ਜਾਂਦੇ ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ ਉਹ ਕਿੰਨਾ ਤੇਲ ਪਾ ਰਿਹਾ ਹੈਗਾ। ਆਪਾਂ ਨੂੰ ਇਹ ਤਾਂ ਨਹੀਂ ਪਤਾ ਲੱਗ ਫਿਊਲ ਪੈ ਰਿਹਾ, ਆਪਾਂ ਨੂੰ ਇਹ ਪਤਾ ਲੱਗਦਾ ਪਿਆ, ਪਰ ਆਪਾਂ ਨੂੰ ਨੰਬਰਾਂ ਵਿੱਚ ਕਦੇ ਨਿਊਮੈਰੀਕਲ ਵੈਲਿਊ ਨਹੀਂ ਪਤਾ ਲੱਗਦੀ ਹੈ। ਕੀ ਪਤਾ ਉਹ ਉਹਨੇ ਆਪਣੀ ਮਸ਼ੀਨਾਂ ਛੇੜਛਾੜ ਕੀਤੀ ਹੋਵੇ ਅਤੇ ਆਪਾਂ ਨੂੰ ਉਹਨੇ ਘੱਟ ਫਿਊਲ ਪਾਇਆ ਹੋਵੇ, ਪਰ ਆਪਾਂ ਨੂੰ ਦਿਖਾ ਰਿਹਾ ਪੂਰਾ ਇੱਕ ਲੀਟਰ ਜਾਂ ਦੋ ਲੀਟਰ ਜਾਂ ਪੰਜ ਲੀਟਰ ਫਿਊਲ ਪਿਆ ਹੈਗਾ। ਉਹਨੂੰ ਬਚਾਉਣ ਵਾਸਤੇ ਅਸੀਂ ਉੱਤੇ ਇੱਕ ਸੈਂਸਰ ਲਗਾਇਆ, ਜਿਹਦੇ ਨਾਲ ਕੀ ਹੋਏਗਾ, ਫਿਊਲ ਜਿੰਨਾ ਜਾ ਰਿਹਾ ਹੈਗਾ, ਆਪਣੇ ਫੋਨ 'ਤੇ ਨੋਟੀਫਿਕੇਸ਼ਨ, ਮਤਲਬ ਆਪਣੇ ਫਿਊਲ 'ਤੇ ਆਪਣੇ ਫੋਨ 'ਤੇ ਆਪਣੀ ਜਿਹੜਾ ਡਾਟਾ ਹੋਏਗਾ, ਨੰਬਰਾਂ ਵਿੱਚ ਸ਼ੋਅ ਹੋ ਜਾਇਆ ਕਰੇਗਾ। ਦੂਜੀ ਚੀਜ਼ ਹੈਗੀ, ਆਪਾਂ ਬਾਈਕ ਆਪਣੀ ਐਕਟਿਵਾ ਖਿਲਾਰ ਕੇ ਚੱਲ ਜਾਂਦੇ ਹਾਂ ਕਿਤੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਲੋਕ ਕੁਛ ਲੋਕ ਕੀ ਕਰਦੇ, ਚੋਰ ਜਿਹੜੇ ਹੁੰਦੇ ਨੇ, ਇੱਕ ਪਾਈਪ ਕੱਢਦੇ ਨੇ, ਟੈਂਕ ਦੇ ਥੱਲੇ ਲੱਗੀ ਹੁੰਦੀ, ਜਿਹੜੇ ਇੰਜਨ ਤੱਕ ਫਿਊਲ ਜਾਂਦਾ ਜਿੱਧਰੋਂ, ਉਹ ਕੱਢ ਕੇ ਕੀ ਹੁੰਦਾ, ਇੱਕ ਨਾ ਤੇਲ ਨਿਕਲਦਾ ਬੜੇ, ਪਰ ਉਹ ਬੜੇ ਆਰਾਮ ਆਰਾਮ ਨਾਲ ਨਿਕਲਦਾ। ਪਰ ਜਦੋਂ ਪਾਈਪ ਪੱਟਦੇ ਨੇ, ਉਹਦੇ ਬਾਅਦ ਬੜੀ ਤੇਜ਼ ਸਪੀਡ 'ਚ ਨਿਕਲਦਾ ਫਿਊਲ, ਅਤੇ ਉਹਦੇ ਨਾਲ ਕੀ ਹੋਏਗਾ, ਫਲੋ ਰੇਟ ਜਿਹੜਾ ਹੋਏਗਾ ਪੰਜ ਤੋਂ ਵੱਧ ਜਾਏਗਾ, ਜਿਹਦੇ ਨਾਲ ਆਪਾਂ ਨੂੰ ਫੋਨ 'ਤੇ ਨੋਟੀਫਿਕੇਸ਼ਨ ਆ ਜਾਏਗਾ ਜੀ।
ਇਸ ਚੋਰੀ ਨੂੰ ਰੋਕਣ ਵਾਸਤੇ ਇਹ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਮੈਂ ਇਹ ਪ੍ਰੋਜੈਕਟ ਬਣਾਉਣਾ ਹੈਗਾ?
ਪਹਿਲਾਂ ਤਾਂ ਮੈਂ ਸੋਚਿਆ ਸੀਗਾ ਕਿ ਇੱਕ ਵਾਰੀ ਮੈਂ ਫਿਊਲ ਭਰਵਾਉਣ ਗਿਆ ਸੀਗਾ, ਕੁਛ ਸੱਤ ਸੌ ਅੱਠ ਸੌ ਦਾ ਤੇਲ ਭਰਵਾਉਣਾ ਸੀਗਾ। ਮੈਨੂੰ ਤਾਂ ਆਈਡੀਆ ਹੁੰਦਾ ਸੀ, ਮੈਂ ਹਰ ਵਾਰੀ ਮੈਂ ਹੀ ਭਰਵਾਉਂਦਾ ਸੀ ਅਤੇ ਮੈਨੂੰ ਆਈਡੀਆ ਸੀਗਾ ਕਿ ਇੰਨਾ ਦਾ ਤੇਲ ਪੈਂਦਾ, ਇੰਨਾ ਦਿਨ ਚੱਲ ਜਾਂਦਾ ਐਵਰੇਜ, ਇੰਨਾ ਅਤੇ ਇੰਨਾ ਦਿਨ ਚੱਲਦਾ ਅਤੇ ਇੰਨੀ ਮਤਲਬ ਇੰਨਾ ਫਰਕ ਆਉਂਦਾ, ਬਾਈਕ ਇੰਨੀ ਭਾਰੀ ਹੋ ਜਾਂਦੀ ਹੈ। ਪਰ ਉਸ ਦਿਨ ਕੀ ਹੋਇਆ, ਮੈਨੂੰ ਬਾਈਕ ਹਲਕੀ ਵੀ ਲੱਗੀ ਅਤੇ ਕੁਛ ਦਿਨ ਘੱਟ ਚੱਲੀ। ਜਿਵੇਂ ਹੁਣ ਮੰਨ ਲਓ ਇੱਕ ਮਹੀਨਾ ਚੱਲਣਾ ਹੋਵੇ ਉਹਨੇ ਮੰਨ ਲਓ, ਅਤੇ ਉਹ ਕੁਛ ਮਹੀਨੇ ਤੋਂ ਘੱਟ, ਕੁਛ ਤੁਸੀਂ ਮੰਨ ਕੇ ਚੱਲੋ ਪੱਚੀ ਦਿਨ ਚੱਲੀ ਹੈ ਜਾਂ ਫਿਰ ਵੀਹ ਦਿਨ ਚੱਲੀ ਹੈ, ਜਿਹੜਾ ਕਿ ਮੈਨੂੰ ਲੱਗਿਆ ਕਿ ਜਿਵੇਂ ਉਹਨੇ ਉਸ ਦਿਨ ਤੇਲ ਘੱਟ ਪਾਇਆ ਹੋਵੇ। ਤਾਂ ਮੇਰੇ ਦਿਮਾਗ 'ਚ ਆਇਆ ਕਿ ਮੈਂ ਪਹਿਲਾਂ ਇੱਕ ਫਿਊਲ ਵਾਲਾ ਬਣਾਉਣਾ ਕਿ ਮੈਨੂੰ ਪਤਾ ਲੱਗੇ ਨੰਬਰਾਂ ਵਿੱਚ ਕਿੰਨਾ ਫਿਊਲ ਪਾਇਆ, ਤਾਂ ਕਿ ਮੈਂ ਮੈਚ ਕਰ ਸਕਾਂ। ਜਿਹੜਾ ਦੂਜਾ ਫਿਊਲ ਚੋਰੀ ਫਿਊਲ ਚੋਰੀ ਵਾਲਾ ਹੈਗਾ ਵੀ ਕੋਈ ਆਪਾਂ ਬਾਈਕ ਵਾਲਾ ਖਿਲਾਰ ਕੇ ਜਾਂਦੇ ਹਾਂ, ਉਹ ਮੇਰੇ ਬਾਅਦ ਵਿੱਚ ਆਇਆ। ਜੇ ਮੈਂ ਇੱਥੇ ਕੰਮ ਕਰ ਰਿਹਾ ਸੀ, ਉਹਦੇ ਬਾਅਦ ਮੈਂ ਸੋਚਿਆ ਇਹਨੂੰ ਹੋਰ ਕਿਵੇਂ ਵਧਾਇਆ ਜਾ ਸਕੇ ਪ੍ਰੋਜੈਕਟ ਨੂੰ, ਤਾਂ ਕਰਕੇ ਮੈਂ ਅੱਗੇ ਆਈਡੀਆ ਐਡ ਕੀਤਾ।
ਇਸ ਦੇ ਬਾਰੇ ਤੁਹਾਨੂੰ ਕਿਹਨੇ ਗਾਈਡ ਕੀਤਾ ਜਦੋਂ ਇਹ ਪ੍ਰੋਜੈਕਟ ਤੁਸੀਂ ਬਣਾਉਣਾ ਸ਼ੁਰੂ ਕੀਤਾ?
ਪਹਿਲਾਂ ਤਾਂ ਆਈਡੀਆ ਆਇਆ, ਫਿਰ ਮੈਂ ਇਹਨੂੰ ਆਪਣੇ ਸਰ ਮੈਂਟੋਰ ਕੋਲ ਲੈ ਕੇ ਆਇਆ, ਉਮੇਸ਼ ਕੁਮਾਰ ਬਜਾਜ ਜੀ ਕੋਲ। ਉਹ ਸਾਡੇ ਮੈਂਟਰ ਨੇ, ਏ ਟੀ ਐਲ ਦੇ ਇੱਥੇ ਕੋਆਰਡੀਨੇਟਰ ਨੇ, ਉਹਨਾਂ ਕੋਲ ਲੈ ਕੇ ਆਇਆ। ਉਹਨਾਂ ਨੇ ਮੇਰੀ ਹੈਲਪ ਕੀਤੀ। ਅਸੀਂ ਫਿਰ ਇਹ ਆਈਡੀਆ ਰਜਿਸਟਰ ਕੀਤਾ ਇੰਸਪਾਇਰ ਮਾਨਕ ਵਿੱਚ, ਇਹ ਫਿਰ ਸਿਲੈਕਟ ਹੋਇਆ। ਫਿਰ ਸਾਡਾ ਆਈਡੀਆ ਜਿਹੜਾ ਇਹ ਈਵੈਂਟ ਸੀਗਾ, ਇਹ ਮੋਗਾ ਵਿੱਚ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਡਿਸਟ੍ਰਿਕਟ ਮੋਗਾ ਵਿੱਚ ਹੋਇਆ ਸੀਗਾ। ਹਾਂਜੀ ਜੀ।
ਇਹ ਕਿੰਨੇ ਦਾ ਪ੍ਰੋਜੈਕਟ ਜਿਹੜਾ ਹੈ, ਇਹ ਤੁਹਾਡੇ ਪੈਸੇ ਲੱਗੇ ਹੈਗੇ ਆ, ਔਰ ਇਹ ਅੱਗੇ ਜਾ ਕੇ ਜੇ ਇਹ ਪ੍ਰੋਪਰ ਤਿਆਰ ਹੋ ਜਾਂਦਾ ਤਾਂ ਕਿੰਨੇ ਦਾ ਮਾਰਕੀਟ ਦੇ ਵਿੱਚ ਇਹ ਅਵੇਲੇਬਲ ਹੋ ਸਕਦਾ?
ਇਹਦਾ ਫਿਲਹਾਲ ਪ੍ਰੋਟੋਟਾਈਪ ਹੈ, ਤਾਂ ਆਪਾਂ ਨੂੰ ਇੱਕ ਇੱਕ ਪਾਰਟ ਅਲੱਗ-ਅਲੱਗ ਲੈਣਾ ਪਿਆ ਹੈਗਾ। ਜੇ ਆਪਾਂ ਬਲਕ ਵਿੱਚ ਲਵਾਂਗੇ, ਆਪਾਂ ਨੂੰ ਸਸਤਾ ਪਏਗਾ, around four hundred to five hundred ਪਏਗਾ, ਪਰ ਜੇ ਆਪਾਂ ਇਹਨੂੰ ਮਾਰਕੀਟ ਸੈੱਲ ਕਰਾਂਗੇ, ਆਪਾਂ ਸੈਵਨ ਹੰਡਰਡ ਦੇ ਅਰਾਊਂਡ ਇਹਨੂੰ ਵੇਚ ਸਕਦੇ ਹਾਂ ਜੀ।
ਤਾਂ ਅੱਗੇ ਤੁਸੀਂ ਇਸ ਪ੍ਰੋਜੈਕਟ ਨੂੰ ਹੋਰ ਕਿੰਨਾ ਲੈ ਕੇ ਜਾਓਗੇ, ਇਸ ਦੇ ਵਿੱਚ ਹੋਰ ਅੱਗੇ ਕੀ ਕਰੋਗੇ?
ਹੁਣ ਜਿਵੇਂ ਕਿ ਇਹਦੇ ਵਿੱਚ ਅਸੀਂ ਵਾਈਫਾਈ ਮੋਡਿਊਲ ਯੂਜ਼ ਕੀਤਾ ਹੈ E S P eight two six six। ਇਹਦੀ ਥਾਂ ਮੰਨ ਲਓ ਇਹਨੂੰ ਕਦੇ ਵਾਈਫਾਈ ਨਹੀਂ ਮਿਲਦਾ, ਕਿਉਂਕਿ ਇਹਦਾ ਵਾਈਫਾਈ ਨਾਲ ਕਨੈਕਟ ਹੋਣਾ ਜ਼ਰੂਰੀ ਹੈ, ਅਤੇ ਆਪਾਂ ਇੱਕ ਈ ਸਿਮ ਵਾਲਾ ਸਿਸਟਮ ਕਰ ਲਈ। ਮੇਰੀ ਜਿਹੜੀ ਐਕ ਜਿਹੜੀ ਹਾਰਡ ਐਕਚੁਅਲ ਜਿਹੜੀ ਹਾਰਡ ਸਿਮ ਹੈ, ਉਹ ਮੇਰੇ ਫੋਨ 'ਚ ਹੀ ਹੋਏਗੀ, ਪਰ ਇੱਥੇ ਇਹ ਈ ਸਿਮ 'ਤੇ ਵੀ ਚੱਲੇਗਾ। ਮੰਨ ਲਓ ਮੇਰੇ ਫੋਨ 'ਚ ਰਿਚਾਰਜ ਕਰਵਾ ਲਿਆ ਅਤੇ ਉਹੀ ਰਿਚਾਰਜ ਇਹ 'ਚ ਵੀ ਹੋ ਜਾਇਆ ਕਰੇਗਾ, ਅਤੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈ ਨੈਟਵਰਕ ਕਨੈਕਸ਼ਨ ਦੀ, ਵਾਈਫਾਈ ਦੀ, ਅਤੇ ਆਪਣੇ ਆਪ ਸਾਨੂੰ ਨੈਟਵਰਕ ਕਨੈਕਸ਼ਨ ਨਾਲ ਆਪਣਾ ਮੈਸੇਜ ਆ ਜਾਇਆ ਕਰੇਗਾ ਫਿਊਲ ਚੋਰੀ ਹੋ ਰਿਹਾ, ਕਿੰਨਾ ਫਿਊਲ ਪੈ ਰਿਹਾ।
ਲੋਕਾਂ ਦੇ ਵਾਸਤੇ ਕਿੰਨਾ ਕੁ ਵਧੀਆ ਪ੍ਰੋਜੈਕਟ ਹੈਗਾ?
ਲੋਕਾਂ ਵਾਸਤੇ ਹੁਣ ਦੇਖੋ, ਤੇਲ ਦੇ ਤੁਹਾਨੂੰ ਪਤਾ ਹੀ ਹੈ ਦਾਮ ਵਧੀ ਜਾਂਦੇ ਨੇ, ਅਤੇ ਉਹਨੂੰ ਦੇਖਦੇ ਦੇਖਦੇ ਹੁਣ ਲੋਕਾਂ ਨੂੰ ਵੀ ਹੈਗਾ ਵੀ ਤੇਲ ਪੈ ਰਿਹਾ ਅਤੇ ਮੈਨੂੰ ਆਪਣਾ ਸਹੀ ਇੱਕ ਟਰਸਟ ਹੁੰਦਾ ਕਿ ਹਾਂ, ਇਸ ਬੰਦਾ ਇੰਨਾ ਪਾ ਰਿਹਾ, ਆਪਾਂ ਨੂੰ ਟਰਸਟ ਹੈ। ਪਰ ਟਰਸਟ ਟੁੱਟਦਾ ਵੀ ਹੈ, ਆਪਣੇ ਫਾਈਨੈਂਸ਼ੀਅਲ ਇਸ਼ੂਜ਼ ਚੱਲ ਰਹੇ ਹੁੰਦੇ ਨੇ ਕਦੇ, ਅਤੇ ਉੱਤੋਂ ਆਪਣਾ ਤੇਲ ਬੰਦਾ ਘੱਟ ਚੋਰੀ ਹੋ ਜਾਂਦਾ ਅਤੇ ਉੱਤੋਂ ਨੂੰ ਜ਼ਿਆਦਾ ਆਪਣਾ ਨੁਕਸਾਨ ਹੁੰਦਾ ਫਾਈਨੈਂਸ਼ੀਅਲ।
ਕਿਹੜੀ ਕਲਾਸ ਦੇ ਵਿੱਚ ਤੁਸੀਂ ਪੜ੍ਹਦੇ ਹੈਗੇ ਹੋ ਔਰ ਕਿੰਨੀ ਉਮਰ ਹੈਗੀ ਤੁਹਾਡੀ?
ਮੈਂ ਸਰ ਦਸਵੀਂ 'ਚ ਪੜ੍ਹਦਾ ਹਾਂ ਅਤੇ ਮੇਰੇ ਸੋਲਾਂ ਸਾਲ ਦੀ ਉਮਰ ਹੈ ਜੀ।
ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਅੱਗੇ ਜਾ ਕੇ ਸੋਚਿਆ ਕਿ ਸੋਫਟਵੇਅਰ ਇੰਜੀਨੀਅਰਿੰਗ ਕਰਨੀ ਹੈ।
ਕੀ ਨਾਮ ਹੈ ਤੁਹਾਡਾ ਪੂਰਾ?
ਹਰਕੀਰਤ ਸਿੰਘ।
ਕੀ ਨਾਮ ਹੈ ਸਰ ਤੁਹਾਡਾ ਔਰ ਇਹ ਕੀ ਪ੍ਰੋਜੈਕਟ ਹੈਗਾ ਔਰ ਇਹ ਪ੍ਰੋਜੈਕਟ ਜਿਹੜਾ ਹੈ ਇਹ ਕਿੱਥੇ ਜਾ ਰਿਹਾ ਹੈਗਾ ਜੀ?
ਜੀ, ਮੇਰਾ ਨਾਮ ਉਮੇਸ਼ ਕੁਮਾਰ ਬਜਾਜ ਹੈ ਤੇ ਮੈਂ ਦਾਸ ਐਂਡ ਬਰਾਊਨ ਸਕੂਲ 'ਚ ਅਟਲ ਟਿੰਕਰਿੰਗ ਲੈਬ ਦਾ ਮੈਂਟੋਰ ਹਾਂ ਔਰ ਅਸੀਂ ਇਹ ਜੋ ਪ੍ਰੋਜੈਕਟ ਹੈ, ਇਹ vehicle fuel theft detection system, ਜੋ ਕਿ ਅ, ਦੋ ਮੇਨ ਸਮੱਸਿਆਵਾਂ ਨੂੰ ਹੱਲ ਕਰਦਾ ਹੈ। ਪਹਿਲੀ ਸਮੱਸਿਆ ਹੈ ਜਦੋਂ ਸ਼ਾਰਟ ਫਿਊਲਿੰਗ ਹੁੰਦੀ ਹੈ, ਮੀਨਸ ਕਿ ਫਿਊਲ ਘੱਟ ਪਾਇਆ ਜਾਂਦਾ ਹੈ, ਤੇ ਦੂਸਰਾ ਜੇਕਰ ਫਿਊਲ ਬਾਈਕ 'ਚੋਂ ਚੋਰੀ ਹੋ ਰਿਹਾ ਜਾਂ ਟੂ ਵੀਲਰ 'ਚੋਂ ਫਿਊਲ ਜੋ ਹੈ ਚੋਰੀ ਹੋ ਰਿਹਾ, ਤੇ ਉਹਦੇ ਲਈ ਆਪਾਂ ਇਹਨੂੰ ਬਚਾ ਸਕਦੇ ਹਾਂ। ਤੇ ਇਹ ਪ੍ਰੋਜੈਕਟ ਇਨਸਪਾਇਰ ਮਾਨਕ ਦੇ ਲਈ ਸਿਲੈਕਟ ਹੋਇਆ, ਇੰਸਪਾਇਰ ਮਾਨਕ ਅਵਾਰਡ ਨੈਸ਼ਨਲ ਲੈਵਲ ਐਗਜ਼ੀਬਿਸ਼ਨ ਦੇ ਲਈ ਸਿਲੈਕਟ ਹੋਇਆ, ਜਿੱਥੋਂ ਕਿ ਜੇ ਬੱਚਾ ਸਿਲੈਕਟ ਹੋ ਕੇ ਅਗਲੇ ਲੈਵਲ ਤੇ ਜਾਂਦਾ ਹੈ ਤੇ ਉਹਨੂੰ ਇੰਟਰਨੈਸ਼ਨਲ ਜਾਪਾਨ ਜਾਣ ਦਾ ਮੌਕਾ ਮਿਲੇਗਾ ਔਰ ਇੱਕ ਆਪਣੇ ਸ਼ਹਿਰ ਦੇ ਲਈ, ਦੇਸ਼ ਦੇ ਲਈ ਇੱਕ ਅੱਛੀ ਗੱਲ ਹੈ।
ਪੰਜਾਬ ਦੇ ਵਿੱਚ ਕਿੰਨੀ ਥਾਵਾਂ ਤੋਂ ਜਿਹੜੇ ਪ੍ਰੋਜੈਕਟ ਹੈ ਉਹ ਸਿਲੈਕਟ ਹੋਏ ਆ?
ਅ, ਪੰਜਾਬ ਦੇ ਟੋਟਲ ਪੰਜ ਪ੍ਰੋਜੈਕਟ ਸਿਲੈਕਟ ਹੋਏ ਹੈ, ਜਿਹਦੇ ਵਿੱਚ ਇੱਕ ਮੋਗਾ ਤੋਂ ਹੈ, ਇੱਕ ਲੁ- ਇੱਕ ਲੁਧਿਆਣਾ ਤੋਂ ਹੈ, ਪਟਿਆਲਾ ਤੋਂ ਹੈ, ਜਲੰਧਰ ਤੋਂ ਹੈ ਤੇ ਫਿਰੋਜ਼ਪੁਰ ਤੋਂ ਹੈ।
ਇਹ ਪ੍ਰੋਜੈਕਟ ਨੂੰ ਤੁਸੀਂ ਉੱਥੇ ਲੈ ਕੇ ਜਾਓਗੇ, ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਊਗਾ ਇਸ ਪ੍ਰੋਜੈਕਟ ਦਾ? ਕੀ ਇਹ ਪਹਿਲੇ ਵੀ ਐਵੇਂ ਦਾ ਕੋਈ ਪ੍ਰੋਜੈਕਟ ਹੈਗਾ?
ਜੀ, ਅਸੀਂ ਇਹਦੇ ਬਾਰੇ ਰਿਸਰਚ ਕੀਤੀ। ਜਦੋਂ ਇਹ ਪ੍ਰੋਜੈਕਟ ਸਟਾਰਟ ਕੀਤਾ ਸੀ, ਇਹਦੇ ਬਾਰੇ ਰਿਸਰਚ ਕੀਤਾ ਗਿਆ ਕਿ ਐਸਾ ਕੋਈ ਪ੍ਰੋਜੈਕਟ ਮਾਰਕੀਟ ਵਿੱਚ ਹੈ, ਬਲਕਿ ਆਪਾਂ ਨੂੰ ਇਹੋ ਜਿਹੀ ਕੋਈ ਚੀਜ਼ ਹੀ ਨਹੀਂ ਮਿਲੀ। ਅਸੀਂ ਇਹ ਵੀ ਟਰਾਈ ਕੀਤਾ ਕਿ ਅਸੀਂ ਅਗਰ ਮਾਰਕੀਟ ਦੇ ਵਿੱਚ ਅਵੇਲੇਬਲ ਹੋਇਆ, ਉਹਨੂੰ ਯੂਜ਼ ਕਰਕੇ ਵੀ ਦੇਖਾਂਗੇ, ਪਰ ਐਦਾਂ ਦਾ ਕੋਈ ਪ੍ਰੋਡਕਟ ਮਾਰਕੀਟ ਦੇ ਵਿੱਚ ਅਵੇਲੇਬਲ ਨਹੀਂ ਸੀਗਾ। ਫਿਰ ਅਸੀਂ ਇਹਨੂੰ ਬਣਾਉਣਾ ਸ਼ੁਰੂ ਕੀਤਾ। ਜਿਵੇਂ ਕਿ ਅਸੀਂ ਗੱਲ ਕੀਤੀ, ਸਭ ਤੋਂ ਪਹਿਲਾਂ ਜੋ ਸਾਡਾ ਆਈਡੀਆ ਸੀ, ਉਹ ਸਿਰਫ ਸ਼ਾਰਟ ਫਿਊਲਿੰਗ ਦੇ ਲਈ ਸੀਗਾ। ਫਿਰ ਜਿਵੇਂ ਜਿਵੇਂ ਦਿਮਾਗ ਦੇ ਵਿੱਚ ਆਇਆ, ਸ਼ਾਰਟ ਫਿਊਲਿੰਗ ਤੋਂ ਬਾਅਦ 'ਚੋਂ ਜਦੋਂ ਇਹ ਸ਼ਾਰਟ ਫਿਊਲਿੰਗ ਵਾਲਾ ਪ੍ਰੋਜੈਕਟ ਤਿਆਰ ਹੋਇਆ, ਉਸ ਤੋਂ ਬਾਅਦ 'ਚੋਂ ਅਸੀਂ ਉਹਦੇ ਤੇ you know fuel ਚੋਰੀ ਹੋਣ ਦੇ ਉੱਤੇ ਕੰਮ ਕੀਤਾ। ਇਸ ਤਰ੍ਹਾਂ ਅ, ਮਤਲਬ ਹਜੇ ਹੋਰ ਦਿਮਾਗ ਦੇ ਵਿੱਚ ਕਾਫੀ ਨਿਊ ਨਿਊ ਚੀਜ਼ਾਂ ਆ ਰਹੀਆਂ ਨੇ ਔਰ ਇਹ ਪ੍ਰੋਜੈਕਟ ਐਦਾਂ ਹੀ you know grow ਵੱਲ ਚੱਲਦਾ ਰਹੇਗਾ।
ਹਰਕੀਰਤ ਦੇ ਮਨ ਦੇ ਵਿੱਚ ਜਦੋਂ ਇਹ ਆਈਡੀਆ ਆਇਆ ਤਾਂ ਫਿਰ ਤੁਸੀਂ ਉਹਨੂੰ ਪੂਰਾ ਡਿਵੈਲਪ ਕੀਤਾ, ਫਿਰ ਇਹ ਪ੍ਰੋਜੈਕਟ ਬਣਾਉਣ ਤੇ ਕਿੰਨਾ ਟਾਈਮ ਲੱਗਾ?
ਅਪਰੋਕਸੀਮੇਟਲੀ ਅਸੀਂ ਪਿਛਲੇ ਇੱਕ ਸਾਲ ਤੋਂ ਇਹਦੇ ਉੱਤੇ ਕੰਮ ਕਰ ਰਹੇ ਹਾਂ। ਜਦੋਂ ਹਰਕੀਰਤ ਦੇ ਦਿਮਾਗ ਦੇ ਵਿੱਚ ਆਈਡੀਆ ਆਇਆ, ਅਸੀਂ ਉਹਨੂੰ ਇੱਕ ਲੇਆਊਟ, ਇਹਦੇ ਬਾਰੇ ਰਿਸਰਚ ਤਿਆਰ ਕੀਤੀ, ਇੱਕ ਡਰਾਫਟ ਕੀਤਾ ਡਾਕੂਮੈਂਟ। ਫਿਰ ਉਨੀ ਦੇਰ ਤੱਕ ਇਹ ਪ੍ਰੋਜੈਕਟ ਸਿਲੈਕਟ ਹੋ ਚੁੱਕਾ ਸੀਗਾ ਤੇ ਜਦੋਂ ਸਾਡਾ ਡਰਾਫਟ ਹੋ ਚੁੱਕਾ ਸੀ ਸਾਰੇ ਡਾਕੂਮੈਂਟਸ, ਫਿਰ ਇਹਨੂੰ ਦਸ ਹਜ਼ਾਰ ਰੁਪਏ ਦੀ ਗ੍ਰਾਂਟ ਆਈ। ਫਿਰ ਉਹ ਜਦੋਂ ਦੋ ਚੀਜ਼ਾਂ ਰਲ ਗਈਆਂ, ਗ੍ਰਾਂਟ ਵੀ ਆ ਗਈ, ਡਾਕੂਮੈਂਟ ਵੀ ਬਣ ਚੁੱਕਾ ਹੈ, ਫਿਰ ਅਸੀਂ ਇਹਦਾ ਹਾਰਡਵੇਅਰ ਤਿਆਰ ਕਰਨਾ ਸ਼ੁਰੂ ਕੀਤਾ। ਤੇ ਹਾਰਡਵੇਅਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟੈਂਕੀ ਔਰ ਇਹਦੇ ਸਾਰੇ Node M C U module, Bluetooth module ਔਰ ਵਾਇਰਸ ਵਗੈਰਾ ਸਭ ਇਹਨੂੰ ਕਨੈਕਟ ਕਰਕੇ, ਵਾਟਰ ਫਲੋ ਸੈਂਸਰ, ਕਈ ਅਲੱਗ-ਅਲੱਗ ਤਰੀਕੇ ਦੇ। ਹੁਣ ਕਈ ਅਸੀਂ ਨੋਡ ਐਮ ਸੀ ਯੂ ਇਹਦੇ 'ਚ ਖਰਾਬ ਵੀ ਹੋਏ ਨੇ, ਪਰ ਜਿਵੇਂ ਜਿਵੇਂ ਅੱਗੇ ਵੱਧਦੇ ਗਏ, ਉਹ ਇੱਕ ਸਕਸੈਸ ਮਿਲਦੀ ਗਈ ਇਹਦੇ ਵਿੱਚ।
ਹੁਣ ਇਹ ਪ੍ਰੋਜੈਕਟ ਨੂੰ ਅੱਗੇ ਤੁਸੀਂ ਕਿੱਥੋਂ ਤੱਕ ਲੈ ਕੇ ਜਾਓਗੇ ਔਰ ਇਸ ਨੂੰ ਪੇਟੈਂਟ ਕਰਵਾਇਆ ਹੈਗਾ ਹਾਲੇ ਤੱਕ?
ਇਹਦਾ ਜੋ ਸਕੂਲ ਨੇ ਇਹਦਾ ਪੇਟੈਂਟ ਪ੍ਰੋਸੈਸ ਸਟਾਰਟ ਕਰਵਾਇਆ ਹੈ, ਉਹਦਾ ਇੱਕ ਡਾਕੂਮੈਂਟ ਡਰਾਫਟ ਕਰਵਾਇਆ ਹੈ, ਲੇਕਿਨ ਹਜੇ ਇਹ ਪੇਟੈਂਟ ਨਹੀਂ ਹੋਇਆ। ਇਹ ਪੇਟੈਂਟ ਅੰਡਰ ਪ੍ਰੋਸੈਸ ਹੈ। ਪੇਟੈਂਟ ਮਿਲਣ ਤੇ ਥੋੜਾ ਟਾਈਮ ਲੱਗਦਾ ਹੁੰਦਾ। ਅਸੀਂ ਉਮੀਦ ਕਰਦੇ ਹਾਂ ਕਿ ਇਹ ਨੈਸ਼ਨਲ ਲੈਵਲ ਨੂੰ ਕੁਆਲੀਫਾਈ ਕਰਕੇ ਇੰਟਰਨੈਸ਼ਨਲ 'ਚ ਸਿਲੈਕਟ ਹੋ ਜਾਏਗਾ। ਅਗਰ ਇਹ ਇੰਟਰਨੈਸ਼ਨਲ 'ਚ ਸਿਲੈਕਟ ਹੋ ਜਾਂਦਾ, ਫਿਰ Department of Science and Technology, means government, ਉਹ ਸਾਰਾ ਇਹਦਾ ਖਰਚਾ ਵੀ ਉਠਾ ਲੇਗੀ ਔਰ ਉਹ ਰਿਸਪੌਂਸਿਬਿਲਿਟੀ ਲੈ ਲੈਂਦੇ ਇਹਨੂੰ ਬੱਚੇ ਦੇ ਨਾਮ ਤੇ ਪੇਟੈਂਟ ਕਰਵਾਉਣ ਦਾ।
ਇੱਕ ਬੜਾ ਵੱਡਾ ਫਾਇਦਾ ਲੋਕਾਂ ਨੂੰ ਜਿਹੜਾ ਇਸ ਚੀਜ਼ ਦਾ ਮਿਲੂਗਾ।
ਇੱਕ ਬਹੁਤ ਅੱਛਾ ਫਾਇਦਾ ਇਹੀ ਹੈ ਕਿ ਹਰ ਇੱਕ ਨੂੰ ਆਪਦੀ ਜੇਬ ਪਿਆਰੀ ਹੁੰਦੀ ਹੈ। ਜਦੋਂ ਜੇਬ 'ਚੋਂ ਪੈਸੇ ਫਾਲਤੂ ਜਾਂਦੇ ਨੇ ਤੇ ਉਹਦਾ ਨੁਕਸਾਨ ਹੁੰਦਾ। ਅਗਰ ਸ਼ਾਰਟ ਫਿਊਲਿੰਗ ਰੁਕ ਗਈ ਤੇ ਇਹਦਾ ਮਤਲਬ ਕਿ ਆਪਣੇ ਬਹੁਤ ਸਾਰੇ ਪੈਸੇ, ਆਪਣੇ ਬਹੁਤ ਲੋਕਾਂ ਦੇ, ਸਭ ਲੋਕਾਂ ਦੇ ਪੈਸੇ ਬਚ ਜਾਣਗੇ। ਪੈਟਰੋਲ ਚੋਰੀ ਕਰਨ ਦੇ ਲਈ, ਜੋ ਪੈਟਰੋਲ ਚੋਰੀ ਕਰਕੇ ਹੁਣ ਕਈ ਲੋਕਾਂ ਨੇ ਆਪਣਾ ਮਜ਼ਾਕ ਹੀ ਬਣਾ ਰੱਖਿਆ, ਉਹ ਬਾਈਕ 'ਚੋਂ ਤੇਲ ਚੋਰੀ ਕੀਤਾ ਔਰ ਆਪਣੀ ਬੋਟਲ 'ਚ ਭਰ ਕੇ ਔਰ ਘੁੰਮਣ ਫਿਰਨ ਚਲੇ ਗਏ। ਉਹਦੇ ਲਈ ਵੀ ਕਿੰਨੇ ਲੋਕਾਂ ਨੂੰ ਰਾਹਤ ਮਿਲੇਗੀ ਕਿ ਬਈ ਪੈਟਰੋਲ ਹੁਣ ਚੋਰੀ ਨਹੀਂ ਹੋ ਰਿਹਾ। ਅਗਰ ਆਪਾਂ ਨੂੰ ਚੋਰੀ ਹੁੰਦੇ ਹੋਏ ਆਪਾਂ ਨੂੰ ਉਸੇ ਵੇਲੇ ਪਤਾ ਲੱਗਦਾ, ਵੀ could save it.